ਰਾਮ ਸਰੂਪ ਅਣਖੀ ਜੀ ਦੇ ਨਾਵਲ ਗੇਲੋ ਦਾ ਅਗਲਾ ਭਾਗ। ਗੇਲੋ ਨਿੱਤ ਪਿੱਟਣਾ ਪਾ ਕੇ ਬੈਠ ਜਾਂਦੀ। ਕਾਰੂ ਸਕੂਲ ਜਾਂਦਾ ਏ, ਮੈਂ ਵੀ ਜਾਣਾ ਏ। ਬਖਤੌਰਾ ਜਵਾਬ ਦਿੰਦਾ, ਨਾ ਪੁੱਤ, ਕੁੜੀਆਂ ਨਹੀਂ ਪੜ੍ਹਦੀਆਂ ਹੁੰਦੀਆਂ। ਕਿਉਂ ਨਹੀਂ ਪੜ੍ਹਦੀਆਂ? ਮੈਂ ਤਾਂ ਪੜ੍ਹਨਾ ਏ। ਸਭ ਮੁੰਡੇ ਨੇ ਉੱਥੇ, ਇੱਕ ਵੀ ਕੁੜੀ ਨਹੀਂ ਪਿੰਡ ਦੀ। ਡੇਰੇ ਜਾਂਦੀਆਂ ਨੇ ਕੁੜੀਆਂ। ਡੇਰੇ ਤੂੰ ਵਗ ਜਿਆ ਕਰ। ਨਹੀਂ, ਡੇਰੇ ਨਹੀਂ, ਮੈਂ ਤਾਂ ਕਾਰੂ ਨਾਲ ਜਾਇਆ ਕਰੂੰ। ਇਹ ਕਾਰੂ ਵਾਲੀ ਸਰਕਾਰੀ ਪੜ੍ਹਾਈ ਐ ਡੱਡੇ। ਤੇ ਇਹ ਕੀ ਕਰਨੀ ਐ ਤੈਂ? ਤੈਂ ਕੋਈ ਅਫ਼ਸਰ ਲੱਗਣਾ ਏ?
ਹੋਰ ਇਹ ਕਾਰੂ ਲੱਗੂਗਾ ਅਫ਼ਸਰ, ਮਿੱਡਾ ਜਿਹਾ। ਉਹ ਹੱਸਣ ਲੱਗੀ। ਹਾਂ, ਇਹਨੂੰ ਤਾਂ ਪੜ੍ਹਾਵਾਂਗੇ, ਪੂਰਾ ਪੜ੍ਹਾਵਾਂਗੇ। ਤੂੰ ਡੇਰੇ ਜਾ ਵੜਿਆ ਕਰ, ਜੇ ਬਹੁਤਾ ਆਖਦੀ ਐਂ। ਉੱਥੇ ਗੁਰਮੁਖੀ ਦੀ ਪੜ੍ਹਾਈ ਐ, ਹੋਰ ਕੁੜੀਆਂ ਜਾਂਦੀਆਂ ਨੇ, ਤੂੰ ਲਾ ਆਇਆ ਕਰ ਘੰਟਾ। ਪਿਰਥੀਦਾਸ ਪੋਥੀ ਪੜ੍ਹਨ ਲਾ ਦਿੰਦਾ। ਤੇ ਫੇਰ? ਗੇਲੋ ਪਿਰਥੀਦਾਸ ਦੇ ਡੇਰੇ ਜਾਣ ਲੱਗੀ। ਕਾਰੂ ਦੂਜੀ ਜਮਾਤ ਵਿੱਚ ਸੀ। ਮਾਸਟਰ ਹੰਸ ਰਾਜ ਨੇ ਇਹ ਪ੍ਰਾਇਮਰੀ ਸਕੂਲ ਬਾਣੀਆਂ ਦੇ ਘਰਾਂ ਨੇੜੇ ਇੱਕ ਪੁਰਾਣੀ ਧਰਮਸ਼ਾਲਾ ਵਿੱਚ ਖੋਲ੍ਹਿਆ ਹੋਇਆ ਸੀ। ਕਦੇ ਇਹ ਧਰਮਸ਼ਾਲਾ ਬਾਣੀਆਂ ਨੇ ਹੀ ਬਣਵਾਈ ਸੀ। ਇੱਥੇ ਬਰਾਤ ਉਤਰਦੀ ਹੁੰਦੀ। ਇਹਨੂੰ ਹੁਣ ਵੀ ਬਾਣੀਆਂ ਦੀ ਧਰਮਸ਼ਾਲਾ ਆਖਦੇ। ਮਗਰ ਇੱਕ ਲੰਬਾ ਚੌੜਾ ਕਮਰਾ ਸੀ, ਮੂਹਰੇ ਬਰਾਂਡਾ। ਬਰਾਂਡੇ ਤੋਂ ਪਹਿਲਾਂ ਵਿਹੜਾ ਸੀ। ਵਿਹੜੇ ਦੀ ਖਾਸੀ ਉੱਚੀ ਕੰਧ ਸੀ। ਧਰਮਸ਼ਾਲਾ ਨੂੰ ਪੌੜੀਆਂ ਚੜ੍ਹ ਕੇ ਉੱਚਾ ਬਾਰ ਸੀ, ਜਿਸ ਨੂੰ ਜਿੰਦਾ-ਕੁੰਡਾ ਲੱਗਦਾ। ਬੱਸ ਇਹੀ ਸੀ ਧਰਮਸ਼ਾਲਾ, ਇਹੀ ਸੀ ਪ੍ਰਾਇਮਰੀ ਸਕੂਲ। ਸਕੂਲ ਵਿੱਚ ਪਿੰਡ ਦੇ ਬਾਣੀਆਂ ਨੇ ਹੀ ਪ੍ਰਾਇਮਰੀ ਸਕੂਲ ਖੁੱਲ੍ਹਵਾਇਆ ਸੀ ਅਤੇ ਸਕੂਲ ਲਈ ਆਪਣੀ ਇਹ ਧਰਮਸ਼ਾਲਾ ਦੇ ਦਿੱਤੀ ਸੀ। ਗੇਲੋ ਬੜੇ ਚਾਅ ਨਾਲ ਡੇਰੇ ਜਾਂਦੀ। ਉਹਨੂੰ ਪੂਰਾ ਗੁਮਾਨ ਸੀ ਕਿ ਉਹ ਵੀ ਪੜ੍ਹਦੀ ਹੈ। ਉਹ ਤਾਂ ਘਰ ਆ ਕੇ ਵੀ ਪੜ੍ਹਦੀ ਰਹਿੰਦੀ। ਪੈਂਤੀ ਅੱਖਰ ਉਹਨੇ ਛੇਤੀ ਹੀ ਸਿੱਖ ਲਏ ਸਨ ਅਤੇ ਫਿਰ ਲਗਾ ਮਾਤਰਾ ਵੀ ਸੌ ਤੱਕ ਗਿਣਨਾ ਆ ਗਿਆ ਸੀ। ਬਾਲ ਉਪਦੇਸ਼ 'ਤੇ ਲੱਗੀ ਹੋਈ ਸੀ ਹੁਣ। ਕਾਰੂ ਉਰਫ਼ ਕਰਤਾਰ ਸਿੰਘ ਚੌਥੀ ਜਮਾਤ ਪਾਸ ਕਰਕੇ ਭਦੌੜ ਮਿਡਲ ਸਕੂਲ ਵਿੱਚ ਪੜ੍ਹਨ ਜਾ ਲੱਗਿਆ ਸੀ। ਉਹ ਪੜ੍ਹਾਈ ਵਿੱਚ ਹੁਸ਼ਿਆਰ ਸੀ। ਉਹਦਾ ਆਪ ਹੀ ਮਨ ਸੀ ਕਿ ਉਹ ਅਗਾਂਹ ਪੜ੍ਹੇ ਅਤੇ ਦਸਵੀਂ ਜਮਾਤ ਪਾਸ ਕਰੇ। ਚੌਥੀ ਦੇ ਪੇਪਰ ਦੇ ਕੇ ਉਹ ਭਦੌੜ ਨਾਨਕੀਂ ਮਿਲਣ ਗਿਆ ਸੀ ਅਤੇ ਉਹਦੀ ਨਾਨੀ ਨੇ ਉਹਨੂੰ ਉੱਥੇ ਹੀ ਰੱਖ ਲਿਆ ਸੀ। ਪੇਪਰ ਕਾਹਦੇ, ਉਹਨਾਂ ਦਿਨਾਂ ਵਿੱਚ ਸਾਲਾਨਾ ਇਮਤਿਹਾਨ ਕਾਗਜ਼ਾਂ ਉੱਤੇ ਨਹੀਂ ਲਿਆ ਜਾਂਦਾ ਸੀ। ਹਿਸਾਬ ਦੇ ਸਵਾਲ ਸਲੇਟ ਉੱਤੇ ਕਢਵਾ ਕੇ ਦੇਖ ਲਏ ਜਾਂਦੇ। ਜੋਗਰਾਫੀਆ ਜ਼ਬਾਨੀ ਸੁਣ ਲਿਆ ਜਾਂਦਾ। ਨਜ਼ਮ ਜ਼ੁਬਾਨੀ ਸੁਣਾਉਣੀ ਹੁੰਦੀ ਅਤੇ ਫੱਟੀ ਉੱਤੇ ਉਰਦੂ ਦੀ ਇੱਕ ਕਿਤਾਬ ਦਾ ਕੋਈ ਪੈਰਾ ਲਿਖਵਾਇਆ ਜਾਂਦਾ। ਇਹੀ ਹੁੰਦਾ ਸੀ ਬੱਸ ਸਾਲਾਨਾ ਇਮਤਿਹਾਨ। ਨੰਬਰ ਲੱਗ ਜਾਂਦੇ ਤੇ ਫਿਰ ਨਵੀਆਂ ਜਮਾਤਾਂ ਚੜ੍ਹਨ ਤੋਂ ਇੱਕ ਦਿਨ ਪਹਿਲਾਂ ਨਤੀਜਾ ਸੁਣਾ ਦਿੱਤਾ ਜਾਂਦਾ। ਇਹ ਨਤੀਜਾ ਉਤੋਂ ਮਨਜ਼ੂਰ ਹੋ ਕੇ ਆਉਂਦਾ ਸੀ। ਭਦੌੜ ਪਹਿਲਾਂ ਇਹ ਪ੍ਰਾਈਵੇਟ ਮਿਡਲ ਸਕੂਲ ਸੀ। ਫਿਰ ਸਰਕਾਰ ਨੇ ਪੱਕਾ ਕਰ ਦਿੱਤਾ। ਕਾਰੂ ਅੱਠਵੀਂ ਜਮਾਤ ਤੱਕ ਵੀ ਵਧੀਆ ਰਿਹਾ। ਘਰ ਆ ਕੇ ਉਹ ਸਕੂਲ ਦਾ ਕੰਮ ਬੜੇ ਸ਼ੌਕ ਨਾਲ ਕਰਦਾ। ਉਹਦੇ ਦੋ ਮਾਮੇ ਸੀ, ਜਿਹੜਾ ਖੇਤੀ ਦਾ ਕੰਮ ਕਰਦੇ ਸਨ। ਉਹਨਾਂ ਦੇ ਨਿਆਣੇ ਵੀ ਸਕੂਲ ਜਾਂਦੇ ਸਨ। ਮਾਮਿਆਂ ਨੇ ਕਾਰੂ ਨੂੰ ਕਦੇ ਵੀ ਖੇਤ ਜਾਣ ਲਈ ਨਹੀਂ ਆਖਿਆ ਸੀ। ਨਾਨੀ ਆਖਦੀ ਸੀ, ਮੀਤੋ ਨੇ ਇਹਨੂੰ ਇੱਥੇ ਜਿਸ ਵਾਸਤੇ ਛੱਡਿਆ ਉਹੀ ਕਰਨ ਦਿਓ। ਇਹਨੂੰ ਕੰਮ ਨੂੰ ਨਹੀਂ ਆਖਣਾ। ਇਹਨੂੰ ਆਪਾਂ ਦਸਵੀਂ ਕਰਾਵਾਂਗੇ, ਉਹ ਜਾਣੇ ਪੜ੍ਹ ਜੂਗਾ ਆਪਣੇ ਸਹਾਰੇ। ਆਪਣੇ ਕੀ ਧਰਾਉਂਦਾ ਇਹ, ਇਹ ਕੀ ਇੱਕ ਟੁੱਕ ਦੀ ਬੁਰਕੀ। ਕਾਰੂ ਦੇ ਕਰਮ ਚੰਗੇ, ਜਦੋਂ ਹੀ ਉਹਨੇ ਅੱਠਵੀਂ ਪਾਸ ਕੀਤੀ, ਉੱਧਰ ਇਹ ਹਾਈ ਸਕੂਲ ਹੋ ਗਿਆ। ਮੌਜਾਂ ਹੋ ਗਈਆਂ ਉਹਨੂੰ ਤਾਂ, ਨਹੀਂ ਤਾਂ ਦਸਵੀਂ ਕਰਨ ਲਈ ਹੋਰ ਕਿਧਰੇ ਦੂਰ ਜਾਣਾ ਪੈਂਦਾ।
ਕਾਰੂ ਗਰਮੀਆਂ ਵਿੱਚ ਜਦੋਂ ਛੁੱਟੀਆਂ ਹੁੰਦੀਆਂ, ਚੱਠੀ ਆਉਂਦਾ ਸੀ। ਦੋ-ਚਾਰ ਦਿਨਾਂ ਦੀ ਛੁੱਟੀ ਵਿੱਚ ਉਹ ਪਿੰਡ ਨਹੀਂ ਆਉਂਦਾ ਸੀ। ਹੁਣ ਉਹ ਭਦੌੜ ਹੀ ਚਿੱਤ ਲੱਗਿਆ ਹੋਇਆ ਸੀ। ਨਾਨੀ ਉਹਦਾ ਬਹੁਤ ਹਿੱਤ ਕਰਦੀ ਸੀ। ਮਾਮੀਆਂ ਵੀ ਮਾੜੀਆਂ ਨਹੀਂ ਸਨ। ਆਪਣੇ ਜਵਾਕਾਂ ਵਾਂਗ ਹੀ ਉਹਨੂੰ ਰੱਖਦੀਆਂ। ਬਰਾਬਰ ਦਾ ਖਾਣ-ਪੀਣ ਨੂੰ ਦਿੰਦੀਆਂ। ਕਦੇ ਕਿਸੇ ਗੱਲ ਦੀ ਦਰਿਆਤ ਨਹੀਂ ਰੱਖੀ ਸੀ। ਨਾਨੀ ਨਿਗਾਹ ਰੱਖਦੀ ਕਿ ਉਹਦੇ ਦੋਹਤੇ ਨਾਲ ਕਿਧਰੇ ਕੋਈ ਫ਼ਰਕ ਤਾਂ ਨਹੀਂ ਕੀਤਾ ਜਾਂਦਾ। ਉਹ ਨਾਨੀ ਕੋਲ ਹੀ ਬਹਿੰਦਾ ਉੱਠਦਾ। ਰਾਤ ਨੂੰ ਨਾਨੀ ਕੋਲ ਮੰਜਾ ਡਾਹ ਕੇ ਪੈਂਦਾ। ਬਖ਼ਤੌਰਾ ਤੇ ਬਚਿੱਤਰ ਖੇਤੀ ਦਾ ਕੰਮ ਸੋਹਣਾ ਰੋੜ੍ਹੀ ਜਾਂਦੇ ਸਨ। ਬਖ਼ਤੌਰਾ ਤਾਂ ਪਰਕੋਟ ਬੰਦਾ ਸੀ। ਉਹਨੇ ਜ਼ਿੰਦਗੀ ਦੇ ਸਾਰੇ ਮੌਸਮ ਦੇਖੇ ਹੋਏ ਸਨ। ਪੋਹ-ਮਾਘ ਦੀਆਂ ਕਕਰੀਲੀਆਂ ਰਾਤਾਂ ਤੇ ਜੇਠ-ਹਾੜ੍ਹ ਦੇ ਸਿਖਰ ਦੁਪਹਿਰੇ ਉਹਦੇ ਹੱਟਾਂ ਵਿੱਚ ਦੀ ਹੋ ਕੇ ਲੰਘੇ ਸਨ। ਉਹਨੇ ਭੁੱਖਾਂ ਦੇਖੀਆਂ ਸੀ ਤੇ ਮਸਤੀ ਬੋਤੇ ਵਾਂਗ ਮੱਘਾਂ ਕੱਢਦੇ ਜੱਟ ਦਾ ਰਾਜ ਵੀ। ਉਹਨੂੰ ਧੁੱਪਾਂ-ਛਾਵਾਂ ਦੀ ਸਾਰੀ ਪਛਾਣ ਸੀ। ਖੇਤੀ ਦੇ ਔਖੇ ਕੰਮਾਂ ਨੂੰ ਉਹ ਸੂਏ ਦੇ ਪਾਣੀ ਵਾਂਗ ਅੱਗੇ ਤੋਰ ਲੈਂਦਾ। ਉਹ ਭੋਰਾ ਵੀ ਔਖਿਆਈ ਨਹੀਂ ਮੰਨਦਾ ਸੀ। ਪਰ ਬਚਿੱਤਰ ਕਦੇ-ਕਦੇ ਅੱਕ-ਥੱਕ ਜਾਂਦਾ। ਉਹਦਾ ਜੀਅ ਕਰਦਾ ਕਿ ਉਹ ਗੁਰਮੀਤ ਕੌਰ ਕੋਲ ਹੀ ਹਮੇਸ਼ਾ ਬੈਠਾ ਰਹੇ ਤੇ ਗੱਲਾਂ ਮਾਰੀ ਜਾਵੇ। ਖੇਤੀ ਦਾ ਕੰਮ ਕੋਈ ਹੋਰ ਕਰਦਾ ਹੋਵੇ। ਕਦੇ-ਕਦੇ ਇੰਜ ਹੁੰਦਾ ਵੀ ਤਾਂ ਧਰਤੀ ਦਾ ਕੜ ਪਾਟ ਜਾਂਦਾ। ਬਖ਼ਤੌਰਾ ਖਿਝ ਉੱਠਦਾ, "ਇੱਥੇ ਮਾਂ ਕੋਲ ਬੈਠਾ ਮਗਜਾਲੀ ਮਾਰੀ ਜਾਨਾਂ। ਅਸੀਂ ਕਦੇ ਤੀਵੀਆਂ ਨਹੀਂ ਸੀ ਦੇਖੀਆਂ? ਖੇਤ ਮੱਕੀ ਸਾਰੀ ਸੁੱਕ ਗਈ, ਟਾਂਡੇ ਟੁੱਟ-ਟੁੱਟ ਡਿੱਗੀ ਜਾਂਦੇ ਆ, ਪਾਣੀ ਨੀ ਯਾਦ? ਭੈਣ-ਚੋਦ ਕੁੱਤਾ ਨਾ ਹੋਵੇ।" "ਓਏ ਜਦੋਂ ਵਾਰੀ ਮਿਲੂ, ਪਾਣੀ ਉਦੋਂ ਈ ਲੱਗੂ, ਭੌਂਕੀ ਜਾਨਾਂ ਏਂ।" ਬਚਿੱਤਰ ਤੋਂ ਬਹੂ ਮੂਹਰੇ ਬੇਇੱਜ਼ਤੀ ਸਹਾਰੀ ਨਾ ਜਾਂਦੀ। "ਵਾਰੀ ਦਾ ਪਤਾ ਕਰ ਫੇਰ ਜਾ ਕੇ ਮੋਗੇਦਾਰ ਤੋਂ, ਬੈਠਾ ਇੱਥੇ।" ਕਹਿ ਕੇ ਬਖ਼ਤੌਰਾ ਪਰ੍ਹਾਂ ਤੁਰ ਜਾਂਦਾ, ਪਸ਼ੂਆਂ ਦਾ ਗੋਹਾ ਹਟਾਉਣ ਲੱਗਦਾ। ਬਾਪੂ ਉੱਤੇ ਤਾਂ ਜ਼ੋਰ ਨਹੀਂ ਚੱਲਿਆ। ਬਚਿੱਤਰ ਗੁਰਮੀਤ ਕੌਰ 'ਤੇ ਗੁੱਸਾ ਕੱਢਣ ਲੱਗਿਆ ਆਖ ਰਿਹਾ ਸੀ, "ਕਾਰੂ ਉੱਥੇ ਛੱਡ ਰੱਖਿਆ ਭਦੌੜ, ਇੱਥੇ ਹੋਵੇ ਤਾਂ ਬਰਾਬਰ ਦਾ ਕੰਮ ਕਰਾਵੇ। ਪੜ੍ਹ ਕੇ ਫੇਰ ਕੀ ਉਹ ਤਹਿਸੀਲਦਾਰ ਲੱਗ ਜੂ? ਇੱਥੇ ਈ ਫਿਰੂ ਠੇਠੇ ਖਾਂਦਾ। ਨਿਆਣਾ ਪੜ੍ਹੀ ਜਾਂਦਾ ਏ, ਦੱਸ ਤੇਰਾ ਕੀ ਲੈਂਦਾ ਏ ਉਹ? ਉਹਦੀ ਨਾਨੀ ਪੜ੍ਹਾਉਂਦੀ ਐ, ਮਾਮੇ ਪੜ੍ਹਾਉਂਦੇ ਨੇ, ਤੇਰਾ ਤਾਂ ਇੱਕ ਪੈਸਾ ਨਹੀਂ ਲੱਗਦਾ ਉਹਦੀ ਪੜ੍ਹਾਈ 'ਤੇ।" "ਓਏ ਮੈਂ ਪੈਸੇ ਲੱਗਣ ਦੀ ਗੱਲ ਨਹੀਂ ਕਰਦਾ, ਧੀ ਦੇ ਯਾਰ ਦੀਏ। ਮੈਂ ਕਹਿਨਾਂ ਹੁਣ ਜਵਾਨ ਐ ਉਹ, ਖੇਤੀ ਦਾ ਕੰਮ ਕਰਾਵੇ, ਮੈਂ ਸੁਖਾਲਾ ਰਹਾਂ। ਬਾਪੂ ਤਾਂ ਚੌਧਰ 'ਤੇ ਰਹਿੰਦਾ ਏ, ਸਾਰਾ ਕੰਮ ਮੈਨੂੰ ਕਰਨਾ ਪੈਂਦਾ ਏ। ਹੁਣ ਬੋਲੀ ਜਾਂਦਾ ਏ ਮੈਨੂੰ, ਗਾਲ੍ਹਾਂ ਕੱਢਦਾ। ਮੈਂ ਨਹੀਂ ਕਰਦਾ, ਹੋਰ ਕੌਣ ਕਰਦਾ ਏ?" ਅਸਲ ਵਿੱਚ ਤਾਂ ਉਹਨੂੰ ਪਿਓ ਦਾ ਗੁੱਸਾ ਸੀ। ਖੇਤੀ ਤਾਂ ਗਿੱਲਾ ਪੀਣ ਹੁੰਦਾ ਏ, ਇਹ ਨਹੀਂ ਮੁੱਕਦਾ ਕਦੇ, ਐਂ ਚੱਲੀ ਜਾਊ। ਉਹ ਜਵਾਕ ਦੋ ਅੱਖਰ ਢਿੱਡ 'ਚ ਪਾ ਲਊ ਤਾਂ ਕਿਸੇ ਕਿੱਤੇ 'ਤੇ ਹੋਜੂ। ਆਹ ਕਿੱਤੇ 'ਤੇ ਨਾ ਹੋਜੂ। ਅੱਗੇ ਕੀ ਲੋਕ ਪੜ੍ਹੇ ਨਹੀਂ ਕਿਤੇ? ਮੈਂ ਤਾਂ ਦੇਖਿਆ ਨਹੀਂ ਕੋਈ ਅਫ਼ਸਰ ਬਣਿਆ। ਜਿਨ੍ਹਾਂ ਦੀ ਤੂੰ ਗੱਲ ਕਰਦਾ ਏਂ, ਉਹ ਥੋੜ੍ਹਾ ਪੜ੍ਹੇ ਨੇ, ਦੋ-ਚਾਰ ਜਮਾਤਾਂ। ਆਪਣਾ ਤਾਂ ਸੁੱਖ ਨਾਲ ਦਸ ਕਰੂ ਪੂਰੀਆਂ, ਅਫ਼ਸਰ ਵੀ ਲੱਗ ਜੂ ਤੇਰੇ ਸਾਹਮਣੇ। ਗੁਰਮੀਤ ਕੌਰ ਨੇ ਹਿੱਕ ਥਾਪੜੀ। "ਮੈਨੂੰ ਉਹਦੇ ਅਫ਼ਸਰ ਬਣੇ ਦਾ ਕੀ ਆਸਰਾ? ਮੈਂ ਤਾਂ ਹੁਣ ਖੁੱਚਾਂ ਤੁੜਾਉਂਦਾ ਫਿਰਦਾਂ। ਜਦੋਂ ਨੂੰ ਉਹ ਕੋਈ ਅਫ਼ਸਰ ਬਣੂ, ਮੈਂ ਤਾਂ ਬੀਤ ਜੂੰ।" "ਨਹੀਂ, ਤੈਨੂੰ ਸੁਖਾਲਾ ਕਰ ਦਊ ਆਪਣਾ ਪੁੱਤ ਸ਼ੇਰ ਬੱਗਾ, ਆਪ ਵੀ ਸੁਖਾਲਾ ਰਹੂ। ਥੋਡੇ ਪਿਓ-ਪੁੱਤਾਂ ਵਾਂਗੂੰ ਘੱਟਾ ਤਾਂ ਨਹੀਂ ਢੋਂਦਾ ਫਿਰੂ। ਖੇਤੀ ਦਾ ਕੰਮ ਤਾਂ ਮਿੱਟੀ ਨਾਲ ਮਿੱਟੀ ਹੋਣਾ।" ਗੁਰਮੀਤ ਕੌਰ ਜਿਵੇਂ ਆਪਣੇ ਆਪ ਨੂੰ ਹੌਸਲਾ ਦੇ ਰਹੀ ਹੋਵੇ। ਤਦ ਤੱਕ ਬਖ਼ਤੌਰਾ ਘਰੋਂ ਬਾਹਰ ਚਲਿਆ ਗਿਆ ਸੀ ਤੇ ਫਿਰ ਤੀਵੀਂ ਆਦਮੀ ਨੇ ਕੋਈ ਜਿਵੇਂ ਸਮਝੌਤਾ ਕਰ ਲਿਆ ਹੋਵੇ। ਉਹ ਪਹਿਲਾਂ ਵਾਂਗ ਹੀ ਨਿੱਕੀਆਂ-ਨਿੱਕੀਆਂ ਬੇਮਤਲਬ ਜਿਹੀਆਂ ਗੱਲਾਂ ਕਰਨ ਲੱਗੇ।
ਗਰਮੀਆਂ ਦਾ ਮਹੀਨਾ ਸੀ, ਬਰਸਾਤਾਂ ਹਾਲੇ ਸ਼ੁਰੂ ਨਹੀਂ ਹੋਈਆਂ ਸਨ। ਲੂ ਵਗਦੀ, ਜਿਵੇਂ ਹਵਾ ਭੱਠੀਆਂ ਵਿੱਚੋਂ ਲੰਘਦੀ ਹੋਵੇ, ਪਰ ਸਵੇਰੇ-ਸਵੇਰੇ ਠੰਢੀ ਹਵਾ ਚੱਲਦੀ, ਮੰਜਾ ਛੱਡਣ ਨੂੰ ਜੀਅ ਨਹੀਂ ਕਰਦਾ ਸੀ। ਅੱਧੀ ਰਾਤ ਤੋਂ ਬਾਅਦ ਹੀ ਠੰਢਾ ਮੌਸਮ ਸ਼ੁਰੂ ਹੋ ਜਾਂਦਾ ਸੀ। ਆਲਾ-ਦੁਆਲਾ ਰੇਤਲੇ ਟਿੱਬਿਆਂ ਦਾ ਇਲਾਕਾ ਸੀ। ਕੱਕਾ ਰੇਤਾ ਰਾਤ ਨੂੰ ਠਰ ਜਾਂਦਾ। ਹਵਾ ਕੱਕੇ ਰੇਤੇ ਦੇ ਪਿੰਡਿਆਂ ਨੂੰ ਛੂਹ ਕੇ ਸਗੋਂ ਪੂਰਾ ਘਿਸੜ ਕੇ ਅਗਾਂਹ ਤੁਰਦੀ। ਵੱਡੇ ਤੜਕੇ ਡੰਗਰ-ਪਸ਼ੂ ਵੀ ਪੂਰਾ ਸੁੱਤੇ ਪਏ ਹੁੰਦੇ। ਉਹਨਾਂ ਦੇ ਬਾਰ ਨੂੰ ਵੱਡੇ-ਵੱਡੇ ਉੱਚੇ ਤੇ ਚੌੜੇ ਤਖ਼ਤੇ ਲੱਗੇ ਹੋਏ ਸਨ। ਰਾਹ ਉੱਤੇ ਉੱਚੀ ਸਾਰੀ ਕੰਧ ਵਿੱਚ ਮਹਿਰਾਬੀ ਦਰਵਾਜ਼ਾ ਰੱਖਿਆ ਹੋਇਆ ਸੀ। ਇਹ ਮੋਟੇ ਭਾਰੀ ਫੱਟਾਂ ਦੇ ਤਖ਼ਤੇ ਸਨ, ਜਿਵੇਂ ਇਹ ਘਰ ਨਾ ਹੋਵੇ, ਕੋਈ ਜੰਗੀ ਕਿਲ੍ਹਾ ਹੋਵੇ। ਤਖ਼ਤਿਆਂ ਨੂੰ ਅੰਦਰਲਾ ਕੁੰਡਾ ਲੱਗਦਾ। ਬਖ਼ਤੌਰਾ ਰਾਤ ਨੂੰ ਬਾਰ ਦਾ ਅੰਦਰਲਾ ਕੁੰਡਾ ਲਾ ਕੇ ਜਿੰਦਾ ਲਾ ਦਿੰਦਾ ਸੀ। ਆਪ ਰਾਤ ਨੂੰ ਤਖ਼ਤਿਆਂ ਕੋਲ ਹੀ ਮੰਜਾ ਡਾਹ ਕੇ ਸੌਂਦਾ। ਬਾਰ ਵਾਲੀ ਕੰਧ ਨਾਲ ਲੱਗਵੀਂ ਛੋਟੀ ਬੈਠਕ ਸੀ। ਦਿਨ ਵੇਲੇ ਉਹ ਇਸ ਬੈਠਕ ਵਿੱਚ ਪਿਆ ਬੈਠਾ ਰਹਿੰਦਾ ਸੀ। ਬੈਠਕ ਵਿੱਚ ਦੋ ਮੰਜੇ ਹੋਰ ਵੀ ਡਹੇ ਰਹਿੰਦੇ, ਜਿੱਥੇ ਕੋਈ ਆਇਆ ਗਿਆ ਪ੍ਰਾਹੁਣਾ-ਧਰਾਹੁਣਾ ਬੈਠਦਾ। ਰਾਤ ਨੂੰ ਬਖ਼ਤੌਰਾ ਦੋ ਕਾਰਨਾਂ ਕਰਕੇ ਬੈਠਕ ਤੋਂ ਬਾਹਰ ਮੰਜਾ ਡਾਹੁੰਦਾ। ਇੱਕ ਤਾਂ ਹਵਾ ਖੁੱਲ੍ਹੀ ਆਉਂਦੀ, ਸੌਣ ਦਾ ਸਵਾਦ ਆ ਜਾਂਦਾ। ਦੂਜਾ ਵੱਡਾ ਕਾਰਨ ਸੀ ਪਸ਼ੂਆਂ ਦੀ ਰਾਖੀ। ਵਿਹੜੇ ਵਿੱਚ ਬਲਦ ਸਨ, ਸੱਜਰ ਸੂਈ ਮੱਝ ਸੀ ਅਤੇ ਝੋਟੀ ਵੀ ਸੀ। ਰਾਤ ਨੂੰ ਪਸ਼ੂਆਂ ਦੀ ਚੋਰੀ ਦਾ ਡਰ ਸੀ। ਇਸੇ ਪਿੰਡ ਵਿੱਚ ਦੋ-ਤਿੰਨ ਬੰਦੇ ਪਸ਼ੂਆਂ ਦੇ ਚੋਰ ਸਨ। ਪਿੰਡ ਦੀਆਂ ਕੋਈ ਮੈਸਾਂ ਕਈ ਮੈਸਾਂ, ਕਈ ਬਲਦ ਅਤੇ ਕਈ ਊਠ ਚੋਰੀ ਹੋਏ ਸਨ। ਉਹ ਬਾਹਰਲੇ ਪਿੰਡਾਂ ਦੇ ਚੋਰਾਂ ਨਾਲ ਮਿਲ ਮਿਲੇ ਹੁੰਦੇ। ਅੱਧੀ ਰਾਤ ਖੋਲ੍ਹਿਆ ਪਸ਼ੂ ਦਿਨ ਚੜ੍ਹਦੇ ਨੂੰ ਵੀਹ ਕੋਹ ਦੂਰ ਪਹੁੰਚਾ ਦਿੱਤਾ ਜਾਂਦਾ ਸੀ। ਤੜਕੇ ਨੂੰ ਪਤਾ ਵੀ ਨਹੀਂ ਲੱਗਦਾ ਸੀ ਕਿ ਮੱਝ ਕਿੱਧਰ ਗਈ, ਬਲਦ ਕਿੱਧਰ ਗਿਆ ਜਾਂ ਊਠ ਕਿੱਥੇ ਹੈ। ਸਿਤਮ ਇਹ ਕਿ ਸ਼ੱਕੀ ਬੰਦੇ ਪਿੰਡ ਵਿੱਚ ਹੀ ਆਪਣੇ ਘਰੀਂ ਸੁੱਤੇ ਪਏ ਮਿਲਦੇ। ਚੋਰ ਹੀ ਨਹੀਂ, ਪਿੰਡ ਵਿੱਚ ਖੋਜੀ ਬੰਦੇ ਵੀ ਸਨ, ਜਿਹੜੇ ਪੈੜ ਦੱਬ ਲੈਂਦੇ ਅਤੇ ਐਨ ਦੂਰ ਦੇ ਪਿੰਡ ਉਸ ਘਰ ਮੂਹਰੇ ਜਾ ਖੜ੍ਹਦੇ, ਜਿੱਥੇ ਚੋਰੀ ਦਾ ਪਸ਼ੂ ਬੰਨ੍ਹਿਆ ਖੜ੍ਹਾ ਹੁੰਦਾ। ਪਸ਼ੂਆਂ ਨੂੰ ਛੱਡ ਪਿੰਡ ਵਿੱਚ ਇੱਕ ਲੱਕੜ ਦਾ ਚੋਰ ਵੀ ਸੀ। ਲੱਕੜਾਂ ਦੀ ਚੋਰੀ ਕਰਦਾ। ਕਿਸੇ ਸਮੇਂ ਆਪਣੇ ਜ਼ਮਾਨੇ ਵਿੱਚ ਉਹ ਪਹਿਲਵਾਨੀ ਕਰਦਾ ਹੁੰਦਾ। ਪਹਿਲਵਾਨੀ ਛੱਡ ਕੇ ਭੁੱਖਾ ਮਰਨ ਲੱਗਿਆ। ਹੁਣ ਚੋਰੀ ਦੀਆਂ ਲੱਕੜਾਂ ਵੇਚਦਾ ਤੇ ਆਪਣਾ ਖ਼ਰਚ-ਪਾਣੀ ਚਲਾਈ ਜਾਂਦਾ। ਨਿੱਤ ਦਾਰੂ ਪੀਂਦਾ ਸੀ ਅਤੇ ਅਫ਼ੀਮ ਵੀ ਖਾਂਦਾ। ਚਾਹੇ ਕੋਈ ਸ਼ਤੀਰ ਪੰਜ ਮਣ ਦਾ ਵੀ ਕਿਉਂ ਨਾ ਹੋਵੇ, ਕੇਰਾਂ ਉਹਦੇ ਮੋਢੇ ਨੂੰ ਲਵਾ ਦਿਓ, ਉਹ ਚੁੱਕ ਕੇ ਔਹ ਪਿੰਡ ਦੇ ਦੂਜੇ ਪਾਸੇ ਮਾਰਦਾ। ਉਹਦੇ ਮਿੱਤਰ-ਬੇਲੀ ਤਰਖਾਣ ਵੀ ਸਨ, ਜਿਹੜੇ ਚੋਰੀ ਦੀ ਲੱਕੜ ਦੀਆਂ ਰਾਤੋ-ਰਾਤ ਖਲਪਾੜਾਂ ਬਣਾ ਕੇ ਤੜਕੇ ਨੂੰ ਢੇਰ ਲਾ ਦਿੰਦੇ। ਪਤਾ ਵੀ ਨਹੀਂ ਲੱਗਦਾ ਸੀ ਕਿ ਉਹ ਕਿਹੜੇ ਸ਼ਤੀਰ ਦੀਆਂ ਖਲਪਾੜਾਂ ਹਨ। ਉਹਨਾਂ ਦੇ ਘਰ ਦੇ ਪਿਛਲੇ ਪਾਸੇ ਦੋ ਵੱਡੀਆਂ ਸਬਾਤਾਂ ਸਨ, ਧੁਰ ਤੋਂ ਧੁਰ ਤੱਕ ਛੱਤੀਆਂ ਹੋਈਆਂ। ਸਬਾਤਾਂ ਅੱਗੇ ਬਰਾਂਡਾ ਸੀ। ਬਰਾਂਡੇ ਦੇ ਦੋਵੇਂ ਸਿਰਿਆਂ ਉੱਤੇ ਇੱਕ-ਇੱਕ ਕੋਠੜੀ ਸੀ, ਜਿਨ੍ਹਾਂ ਵਿੱਚ ਘਰ ਦਾ ਨਿੱਕ-ਸੁੱਕ ਸੁੱਟਿਆ ਪਿਆ ਰਹਿੰਦਾ। ਬਰਾਂਡੇ ਦੇ ਇੱਕ ਪਾਸੇ ਪੱਕੀ ਰਸੋਈ ਸੀ। ਰਾਤ ਨੂੰ ਬਚਿੱਤਰ, ਗੁਰਮੀਤ ਕੌਰ ਤੇ ਗੇਲੋ ਵਰਾਂਡੇ ਅੱਗੇ ਮੰਜੇ ਡਾਹ ਕੇ ਪੈਂਦੇ। ਉਹਨਾਂ ਲਈ ਗੇਲੋ ਅਜੇ ਵੀ ਨਿਆਣੀ ਸੀ, ਬਹੁਤ ਨਿਆਣੀ। ਉਹਨਾਂ ਦੀ ਸਮਝ ਵਿੱਚ ਗੇਲੋ ਨੂੰ ਤਾਂ ਕਾਸੇ ਦਾ ਪਤਾ ਹੀ ਨਹੀਂ ਸੀ। ਉਹ ਅੱਧੀ ਰਾਤ ਉੱਠ ਕੇ ਆਪਣੇ ਮੰਜਿਆਂ ਤੋਂ ਸਬਾਤ ਵਿੱਚ ਚਲੇ ਜਾਂਦੇ ਸਨ। ਮੁੜਦੇ ਤਾਂ ਉਹ ਉਵੇਂ ਦੀ ਉਵੇਂ ਘੂਕ ਸੁੱਤੀ ਪਈ ਹੁੰਦੀ। ਜੇ ਪਾਸਾ ਮਾਰਦੀ ਵੀ ਤਾਂ ਉਹਨਾਂ ਲਈ ਇਹ ਸੁਭਾਵਿਕ ਸੀ। ਸੁੱਤਾ ਪਿਆ ਬੰਦਾ ਉਂਜ ਵੀ ਤਾਂ ਪਾਸਾ ਲੈਂਦਾ ਹੈ। ਉਹ ਜਦੋਂ ਆਪਣੇ ਮੰਜਿਆਂ ਉੱਤੇ ਆ ਕੇ ਪੈਂਦੇ ਤਾਂ ਥੋੜ੍ਹੀ ਦੇਰ ਬਾਅਦ ਗੇਲੋ ਉੱਠਦੀ ਸੀ ਅਤੇ ਰਸੋਈ ਵਿੱਚ ਜਾ ਕੇ ਕੋਰੇ ਘੜੇ ਦਾ ਠੰਡਾ ਪਾਣੀ ਪੀਂਦੀ। ਉਹਨਾਂ ਲਈ ਇਹ ਗੱਲ ਵੀ ਸਧਾਰਨ ਸੀ। ਤ੍ਰੇਹ ਲੱਗੀ ਤੋਂ ਕਿਹੜਾ ਰਾਤਾਂ ਨੂੰ ਪਾਣੀ ਨਹੀਂ ਪੀਂਦੇ ਸਨ। ਗੇਲੋ ਵੀ ਪਾਣੀ ਪੀਂਦੀ ਸੀ। ਇਹ ਉਹਨਾਂ ਦਿਨਾਂ ਦੀਆਂ ਗੱਲਾਂ ਹਨ, ਜਦੋਂ ਗੇਲੋ ਨੂੰ ਡੇਰੇ ਪੜ੍ਹਨ ਜਾਂਦੀ ਨੂੰ ਦੋ ਸਾਲ ਹੋ ਚੁੱਕੇ ਸਨ। ਕਾਰੂ ਚੌਥੀ ਜਮਾਤ ਪਾਸ ਕਰਕੇ ਭਦੌੜ ਚਲਿਆ ਗਿਆ ਸੀ। ਗੁਰਮੀਤ ਕੌਰ ਕੁੜੀ 'ਤੇ ਅੱਖ ਰੱਖਦੀ। ਉਹ ਦੇਖਦੀ ਸੀ ਕਿ ਉਹ ਰਾਤ ਨੂੰ ਘੱਟ ਸੌਂਦੀ ਹੈ, ਪਾਸੇ ਮਾਰਦੀ ਰਹਿੰਦੀ ਹੈ। ਉਹਦੇ ਮੂੰਹੋਂ ਕਦੇ ਲੰਬਾ ਸਾਹ ਵੀ ਨਿਕਲਦਾ ਹੈ। ਉਹ ਕੁੜੀ ਨੂੰ ਦਿਨ ਵੇਲੇ ਨਾ ਸੌਣ ਦਿੰਦੀ। ਆਖਦੀ, ਤੂੰ ਦਿਨੇ ਸੌਂ ਲੈਂਦੀ ਏਂ, ਤੇਰੀ ਨੀਂਦ ਤਾਂ ਦਿਨ ਵੇਲੇ ਹੀ ਪੂਰੀ ਹੋ ਜਾਂਦੀ ਹੈ, ਇਸੇ ਕਰਕੇ ਫਿਰ ਰਾਤ ਨੂੰ ਤੈਨੂੰ ਨੀਂਦ ਨਹੀਂ ਆਉਂਦੀ। ਗੇਲੋ ਨੂੰ ਆਦਤ ਸੀ ਕਿ ਉਹ ਡੇਰਿਓਂ ਆਉਂਦੀ ਅਤੇ ਰੋਟੀ ਖਾ ਕੇ ਝੱਟ ਸੌਂ ਜਾਂਦੀ। ਜਿੱਥੇ ਬੈਠੀ ਹੁੰਦੀ, ਉੱਥੇ ਹੀ ਲੁਟਕ ਜਾਂਦੀ। ਘੰਟਾ ਡੇਢ ਘੰਟਾ ਸੌਂ ਕੇ ਉੱਠ ਖੜ੍ਹਦੀ ਸੀ। ਉੱਠ ਕੇ ਗੁਰਮੀਤ ਕੌਰ ਨਾਲ ਘਰ ਦੇ ਕੰਮ-ਧੰਦੇ ਕਰਨ ਲੱਗਦੀ ਜਾਂ ਕੰਮ ਨਾ ਕੋਈ ਹੁੰਦਾ ਤਾਂ ਡੇਰੇ ਦੀ ਪੜ੍ਹਾਈ ਲੈ ਕੇ ਬੈਠ ਜਾਂਦੀ। ਕਿਸੇ-ਕਿਸੇ ਰਾਤ ਉੱਠ ਕੇ ਉਹ ਸਬਾਤ ਵਿੱਚ ਨਹੀਂ ਜਾਂਦੇ ਸਨ। ਗੇਲੋ ਤਾਂ ਵੀ ਜਾਗਦੀ ਰਹਿੰਦੀ ਸੀ। ਫਿਰ ਤਾਂ ਗੁਰਮੀਤ ਕੌਰ ਨੂੰ ਪੱਕਾ ਹੀ ਯਕੀਨ ਸੀ ਕਿ ਗੇਲੋ ਦਿਨ ਵੇਲੇ ਆਪਣੀ ਨੀਂਦ ਪੂਰੀ ਕਰ ਲੈਂਦੀ ਹੈ। ਬਚਿੱਤਰ ਕਦੇ-ਕਦੇ ਦਾਰੂ ਪੀਣ ਵਾਲਿਆਂ ਦੀ ਢਾਣੀ ਉੱਤੇ ਅੜਿੱਕੇ ਵੀ ਆ ਜਾਂਦਾ। ਉਸ ਰਾਤ ਉਹ ਕਾਫ਼ੀ ਹਨੇਰਾ ਹੋਏ ਘਰ ਵੜਦਾ। ਆਉਣ ਸਾਰ ਪਹਿਲਾਂ ਰੋਟੀ ਮੰਗਦਾ।
ਬਰਾਂਡੇ ਵਿੱਚ ਬੈਠਾ ਰੋਟੀ ਖਾਈ ਜਾਂਦਾ, ਬੋਲਦਾ-ਚਾਲਦਾ ਨਹੀਂ ਸੀ। ਰੋਟੀ ਖਾਂਦਿਆਂ ਉਹਦੀਆਂ ਅੱਖਾਂ ਮੀਚੀਆਂ ਜਿਹੀਆਂ ਰਹਿੰਦੀਆਂ ਸਨ। ਪਾਣੀ ਪੀ ਕੇ ਤੇ ਕੁਰਲੀ ਕਰਕੇ ਉਹ ਆਪਣੇ ਮੰਜੇ ਉੱਤੇ ਨਹੀਂ ਆਉਂਦਾ ਸੀ। ਗੇਲੋ ਜਿਵੇਂ ਆਪਣੇ ਮੰਜੇ ਉੱਤੇ ਘੂਕ ਸੁੱਤੀ ਪਈ ਹੋਵੇ। ਉਹ ਜੂਠੇ ਭਾਂਡੇ ਚੁੱਕਣ ਆਈ ਗੁਰਮੀਤ ਕੌਰ ਨੂੰ ਸਬਾਤ ਅੰਦਰ ਜਾਣ ਦਾ ਗੁੱਝਾ ਇਸ਼ਾਰਾ ਕਰਦਾ, ਆਖਦਾ, "ਭਾਂਡੇ ਫੇਰ ਚੱਕੀਂ।" ਹਾਂ, ਇਹ ਉਹਨਾਂ ਦਿਨਾਂ ਦੀਆਂ ਹੀ ਗੱਲਾਂ ਹਨ, ਜਦੋਂ ਗੇਲੋ ਚਮਿਆਰਾਂ ਦੇ ਰਾਮੇ ਨੂੰ ਡੇਰਿਓਂ ਆਉਂਦੀ ਪਹੇ ਦੀ ਭੜੀ ਟਪਾ ਕੇ ਖੇਤ ਵਿੱਚ ਲੈ ਵੜੀ ਸੀ। ਰਾਮਾ ਉਸ ਤੋਂ ਬਾਅਦ ਡੇਰੇ ਨਹੀਂ ਗਿਆ ਸੀ। ਰਾਮੇ ਦਾ ਨਾਨਕਾ ਪਿੰਡ ਬੜੁੱਖਾ ਸੀ। ਉਹੀ ਬੜੁੱਖਾ ਪਿੰਡ, ਜਿੱਥੇ ਮਹਾਰਾਜਾ ਰਣਜੀਤ ਸਿੰਘ ਦੇ ਨਾਨਕੇ ਵੀ ਸੀ। ਰਾਮੇ ਦਾ ਮਾਮਾ ਪ੍ਰੀਤਮ ਸਿੰਘ ਕਦੇ ਪਹਿਲਾਂ ਸੰਗਰੂਰ ਵਾਲੇ ਬੋਲੇ ਰਾਜੇ ਦੀ ਫ਼ੌਜ ਵਿੱਚ ਭਰਤੀ ਸੀ। ਉਹ ਹੌਲਦਾਰ ਰਿਟਾਇਰ ਹੋ ਕੇ ਆਇਆ ਤਾਂ ਪਿੰਡ ਥੋੜ੍ਹੀ ਪੈਨਸ਼ਨ ਨਾਲ ਉਹਦਾ ਗੁਜ਼ਾਰਾ ਨਹੀਂ ਹੁੰਦਾ ਸੀ। ਉਹ ਫ਼ੌਜ ਵਿੱਚ ਹੀ ਸੀ ਜਦੋਂ ਉਹਦਾ ਵਿਆਹ ਹੋ ਗਿਆ ਸੀ। ਉਹਦੇ ਦੋ ਬੱਚੇ ਵੀ ਸਨ, ਦੋਵੇਂ ਮੁੰਡੇ। ਉਹਦੀ ਘਰ ਵਾਲੀ ਬਹੁਤਾ ਕਰਕੇ ਪਿੰਡ ਰਹਿੰਦੀ ਅਤੇ ਪ੍ਰੀਤਮ ਦੇ ਭੇਜੇ ਪੈਸਿਆਂ ਨਾਲ ਆਪਣੇ ਜੁਆਕ ਪਾਲਦੀ। ਪ੍ਰੀਤਮ ਫ਼ੌਜੀ ਹੋਣ ਕਰਕੇ ਉਹਨਾਂ ਦਾ ਘਰ ਚਮਿਆਰਾਂ ਦੇ ਘਰਾਂ ਵਿੱਚੋਂ ਚੰਗਾ ਘਰ ਗਿਣਿਆ ਜਾਂਦਾ ਸੀ। ਦੂਜੇ ਲੋਕ ਜੁੱਤੀਆਂ ਸਿਉਣ ਦਾ ਕੰਮ ਕਰਦੇ, ਜੱਟਾਂ ਦੇ ਸੀਰੀ-ਪਾਲੀ ਰਲਦੇ ਜਾਂ ਦਿਹਾੜੀਆਂ ਕਰਦੇ, ਮਸਾਂ ਜੂਨ ਗੁਜ਼ਾਰਾ ਕਰਦੇ ਸਨ ਅਤੇ ਉਹ ਸਮਝਦੇ ਕਿ ਪ੍ਰੀਤਮ ਦੀ ਤੀਵੀਂ ਘਰੇ ਵਿਹਲੀ ਬੈਠੀ ਮੌਜਾਂ ਕਰਦੀ ਹੈ। ਦੂਜੀਆਂ ਤੀਵੀਆਂ ਵਾਂਗ ਉਹ ਜੱਟਾਂ ਦੇ ਖੇਤਾਂ ਵਿੱਚ ਕੰਮ ਕਰਨ ਵੀ ਨਹੀਂ ਜਾਂਦੀ। ਐਨ ਪਹਿਨ-ਪੱਛਰ ਕੇ ਰਹਿੰਦੀ ਹੈ। ਉਹਦੇ ਦੋਵੇਂ ਜੁਆਕ ਕਲਹਿਰੀ ਮੋਰਾਂ ਜਿਹੇ ਚਿੱਟੇ ਧੋਤੇ ਕੱਪੜੇ ਪਾ ਕੇ ਛਾਲਾਂ ਮਾਰਦੇ ਫਿਰਦੇ ਹਨ, ਸਕੂਲ ਪੜ੍ਹਨ ਜਾਂਦੇ ਹਨ। ਦੂਜੇ ਘਰਾਂ ਦੇ ਜੁਆਕਾਂ ਨੂੰ ਸਕੂਲ ਕਿੱਥੇ ਨਸੀਬ ਸੀ। ਪ੍ਰੀਤਮ ਜਦੋਂ ਪੈਨਸ਼ਨ ਆਇਆ, ਉਸ ਤੋਂ ਪਹਿਲਾਂ ਹੀ ਉਹਦੇ ਦੋਵੇਂ ਮੁੰਡੇ ਜਸਬੀਰ ਅਤੇ ਲਖਵੀਰ ਦਸ-ਦਸ ਜਮਾਤਾਂ ਪਾਸ ਕਰ ਚੁੱਕੇ ਸਨ। ਦੋਵੇਂ ਹੀ ਪੜ੍ਹਨ ਵਿੱਚ ਤਿੱਖੇ ਸਨ। ਸਾਈਕਲਾਂ 'ਤੇ ਸੰਗਰੂਰ ਪੜ੍ਹਨ ਜਾਂਦੇ ਹੁੰਦੇ। ਵੱਡਾ ਮੁੰਡਾ ਜਸਬੀਰ ਤਾਂ ਪ੍ਰੀਤਮ ਨੇ ਫ਼ੌਜ ਵਿੱਚ ਹੀ ਭਰਤੀ ਕਰਵਾ ਦਿੱਤਾ ਸੀ। ਛੋਟਾ ਲਖਵੀਰ ਪਟਵਾਰੀ ਬਣ ਗਿਆ। ਚਾਹੇ ਦੋਵੇਂ ਮੁੰਡੇ ਫਿਰ ਕਮਾਉਂਦੇ ਸੀ, ਪਰ ਪੈਨਸ਼ਨ ਆ ਕੇ ਪ੍ਰੀਤਮ ਮੁੰਡਿਆਂ ਦੇ ਹੱਥਾਂ ਵੱਲ ਨਹੀਂ ਝਾਕਣਾ ਚਾਹੁੰਦਾ ਸੀ। ਉਹਨੇ ਫ਼ੌਜ ਵਿੱਚ ਭਰਤੀ ਹੋਣ ਤੋਂ ਪਹਿਲਾਂ ਕਦੇ ਸੋਲਰ ਦੇ ਘਰਾਟਾਂ ਉੱਤੇ ਆਟਾ ਚੱਕੀ ਦਾ ਕੰਮ ਕੀਤਾ ਸੀ।
ਉਹ ਇਸ ਕਿੱਤੇ ਨੂੰ ਜਾਣਦਾ ਸੀ। ਪੈਨਸ਼ਨ ਆ ਕੇ ਘਰ ਵਿੱਚ ਵਿਹਲਾ ਬੈਠਣ ਨਾਲੋਂ ਉਹ ਸੰਗਰੂਰ ਇੱਕ ਆਟਾ ਚੱਕੀ ਉੱਤੇ ਕੰਮ ਕਰਨ ਲੱਗਿਆ। ਫ਼ੌਜੀ ਬੰਦਾ ਸੀ, ਵਕਤ ਸਿਰ ਕੰਮ 'ਤੇ ਜਾਂਦਾ, ਵਕਤ ਸਿਰ ਮੁੜਦਾ, ਸਹੀ ਕੰਮ ਕਰਦਾ ਸੀ। ਉਹਨੂੰ ਚੱਕੀ ਦਾ ਸਾਰਾ ਹਿਸਾਬ ਸੀ, ਚਾਹੇ ਇਹ ਕੰਮ ਛੱਡੇ ਨੂੰ ਵਰ੍ਹੇ ਬੀਤ ਚੁੱਕੇ ਸਨ, ਪਰ ਗੁਰੂ ਦਾ ਚੰਡਿਆ ਉਹ ਹਾਲੇ ਤੱਕ ਵੀ ਇਸ ਕਿੱਤੇ ਨੂੰ ਭੁੱਲਿਆ ਨਹੀਂ ਸੀ। ਸਾਈਕਲ 'ਤੇ ਸੰਗਰੂਰ ਜਾਂਦਾ, ਪਹੁ ਫੁੱਟਣ ਤੋਂ ਪਹਿਲਾਂ ਹੀ ਪਹੁੰਚ ਜਾਂਦਾ ਤੇ ਦਿਨ ਚੜ੍ਹੇ ਨੂੰ ਚੱਕੀ ਦੇ ਦੋਵੇਂ ਪੁੜ ਰਾਹ ਕੇ ਔਂ ਮਾਰਦਾ। ਇੰਜਣ ਦਾ ਮਿਸਤਰੀ ਕੋਈ ਹੋਰ ਸੀ, ਉਹ ਵੀ ਇੱਕ ਰਿਟਾਇਰਡ ਫ਼ੌਜੀ ਸੀ, ਪ੍ਰੀਤਮ। ਸਿਰਫ਼ ਚੱਕੀ ਦਾ ਕੰਮ ਜਾਣਦਾ ਸੀ, ਇੰਜਣ ਵਾਲੇ ਪਾਸੇ ਉਹ ਪੰਗਾ ਨਹੀਂ ਲੈਂਦਾ ਸੀ। ਪਿਰਥੀ ਦਾਸ ਦੇ ਡੇਰਿਓਂ ਹਟ ਕੇ ਰਾਮਾ ਘਰ ਵਿੱਚ ਵਿਹਲਾ ਹੀ ਬੈਠਾ ਰਹਿੰਦਾ। ਉਹ ਬਦਰੇ ਦੇ ਪੱਥਰ ਨੂੰ ਹੱਥ ਲਾਉਂਦਾ ਜਾਂ ਕਿਸੇ ਬਣ ਰਹੀ ਜੁੱਤੀ ਨੂੰ ਚੁੱਕ-ਚੁੱਕ ਦੇਖਦਾ ਤਾਂ ਬਦਰਾ ਉਹਨੂੰ ਝਿੜਕ ਦਿੰਦਾ, ਆਖਦਾ, "ਨਾ ਏਧਰ ਨਾ ਝਾਕ, ਪਰ੍ਹਾਂ ਹੋ ਕੇ ਬੈਠ, ਤੈਨੂੰ ਕਿਸੇ ਹੋਰ ਕੰਮ 'ਚ ਪਾਵਾਂਗੇ। ਚੰਮ ਕੰਨੀਂ ਨਿਗਾਹ ਕੀਤੀ ਐ ਤਾਂ ਭਾਈ ਚਮਿਆਰ ਦਾ ਚਮਿਆਰ ਈ ਰਹਿ ਜੇਂਗਾ।" ਮਾਂ ਆਖਦੀ, "ਡੇਰੇ ਲਾਇਆ ਸੀ, ਚਾਰ ਅੱਖਰ ਢਿੱਡ 'ਚ ਪੈ ਜਾਂਦੇ, ਕਿਸੇ ਵੇਲੇ ਕੰਮ ਆਉਂਦੇ, ਜ਼ਮਾਨਾ ਕਿਹੜਾ ਏ। ਉੱਥੇ ਕੀ ਤੇਰੇ ਸੱਪ ਲੜ ਗਿਆ, ਹਟ ਕੇ ਬਹਿ ਗਿਆ ਘਰੇ।" ਉਹ ਮਾਂ ਦੇ ਚਿਹਰੇ ਵੱਲ ਖੁੱਲ੍ਹੇ ਮੂੰਹ ਝਾਕ ਰਿਹਾ ਸੀ। ਕਹਿਣਾ ਚਾਹੁੰਦਾ ਸੀ, "ਹਾਂ ਮਾਂ, ਸੱਚੀਂ ਸੱਪ ਲੜ ਗਿਆ।" ਪਰ ਫਿਰ ਉਹ ਹੱਸਣ ਲੱਗ ਪਿਆ। ਮਾਂ ਬੇਸ਼ਰਮ ਜਿਹੀ ਹੋ ਗਈ ਹੋਵੇ ਜਿਵੇਂ, ਥੋੜ੍ਹੀ ਦੇਰ ਚੁੱਪ ਰਹਿ ਕੇ ਬੋਲੀ, "ਹੋਰ ਦੱਸ ਤੇਰਾ ਕੀ ਬਣਾਈਏ? ਘਰ ਬੈਠੇਂਗਾ ਤਾਂ ਕਤੀਤਾਂ ਕਰੇਂਗਾ ਕੋਈ, ਲੋਕਾਂ ਦੇ ਮੁੰਡਿਆਂ ਆਂਗੂੰ। ਐਂ ਕਿਵੇਂ ਬੈਠ ਜੂ ਘਰੇ ਇਹ?" ਬਦਰੇ ਨੇ ਜੁੱਤੀ ਦੇ ਤਲੇ ਵਿੱਚ ਦੀ ਕੱਢੀ ਡੋਰ ਜਾੜ੍ਹਾਂ ਥੱਲੇ ਲੈ ਕੇ ਖਿੱਚੀ। ਦਿਆਲੋ ਕਹਿੰਦੀ, "ਕਿਸੇ ਜੱਟ ਦੀਆਂ ਮਹੀਆਂ 'ਤੇ ਲਾ ਦਿੰਨੇ ਆਂ ਪਾਲੀ, ਫਿਰਦਾ-ਤੁਰਦਾ, ਫਿਰ ਸੀਰੀ ਰਲਣ ਲੱਗ ਪਊ। ਖੇਤੀ ਦਾ ਕੰਮ ਮਾੜਾ ਤਾਂ ਨਹੀਂ, ਮਾਰ ਫੜ ਕੇ ਐਨੀ-ਐਨੀ ਫ਼ਸਲ ਆਉਂਦੀ ਐ ਸੀਰੀ ਨੂੰ। ਨਾ, ਏਸ ਕੰਮ 'ਚ ਨਹੀਂ ਪਾਉਣਾ ਆਪਾਂ ਇਹਨੂੰ।" ਬਦਰਾ ਅੱਖਾਂ ਮੀਚ ਕੇ ਬੋਲ ਰਿਹਾ ਸੀ। "ਕਿਉਂ, ਕੀ ਗੱਲ?" ਦਿਆਲੋ ਨੇ ਪੁੱਛਿਆ। "ਇਹਨੂੰ ਕਿਸੇ ਦੇ ਅਧੀਨ ਨਹੀਂ ਕਰਨਾ।" "ਅਧੀਨ ਕਿਵੇਂ?" "ਸੀਰੀ ਬਣ ਕੇ ਸਾਰੀ ਉਮਰ ਜੱਟਾਂ ਦੇ ਥੱਲੇ ਲੱਗਿਆ ਰਹੂ, ਸਾਰੀ ਉਮਰ ਦੀਆਂ ਗਾਲ੍ਹਾਂ। ਦੁਆਨੀ ਦਾ ਜੱਟ ਇੱਜ਼ਤ ਲਾਹ ਕੇ ਰੱਖ ਦਿੰਦੈ। ਜੱਟਾਂ ਦੇ ਵੱਸ ਨਹੀਂ ਪਾਉਣਾ ਮੁੰਡੇ ਨੂੰ।" "ਹੋਰ ਫਿਰ ਕੀ ਕੁਰਸੀ 'ਤੇ ਬਿਠਾਏਂਗਾ ਇਹਨੂੰ?" ਦਿਆਲੋ ਦੇ ਬੋਲਾਂ ਵਿੱਚ ਗੁੱਝਾ ਵਿਅੰਗ ਸੀ। "ਨਾਲੇ ਸਰੀਰ ਤਾਂ ਦੇਖ ਇਹਦਾ, ਇਹ ਖੇਤੀ ਦੇ ਕੰਮਾਂ ਦੀਆਂ ਤੰਘੇੜਾਂ ਨਹੀਂ ਝੱਲ ਸਕਦਾ। ਆਹ ਲਾਲ ਸੂਹੀਆਂ ਗੱਲ੍ਹਾਂ ਪਿਚਕ ਕੇ ਸੁੱਕੇ ਟੁੱਕ ਅਰਗੀਆਂ ਰਹਿ ਜਾਣਗੀਆਂ। ਜੱਟਾਂ ਦੇ ਤਾਂ ਇਹ ਬਲਦ ਬਣ ਕੇ ਰਹਿ ਜੂ।" "ਹੋਰ ਫਿਰ, ਚਮਿਆਰ ਦਾ ਪੁੱਤ ਤਾਂ ਦੋ ਕੰਮ ਈ ਕਰ ਸਕਦਾ, ਚੰਮ ਜਾਂ ਕੰਮ। ਇਹ ਤਾਂ ਧੁਰ ਤੋਂ ਬਣੀ ਆਈ ਐ। ਚਮਿਆਰ ਦਾ ਪੁੱਤ ਹੋ ਕੇ ਜੁੱਤੀਆਂ ਸਿਉਂਵੇ ਜਾਂ ਜੱਟਾਂ ਦਾ ਕੰਮ ਕਰੇ। ਚਮਿਆਰ ਨੂੰ ਆਪਣਾ ਧੰਦਾ ਬਦਲਣਾ ਪਊ।" "ਐਂ ਕਿਵੇਂ ਬਦਲ ਜੂ ਧੰਦਾ? ਤੇਰੇ ਸਾਹਮਣੇ ਤੇਰੇ ਭਾਈ ਨੇ ਨਹੀਂ ਬਦਲ ਕੇ ਦਿਖਾਇਆ ਚਮਿਆਰ ਦਾ ਕੰਮ। ਪ੍ਰੀਤਮ ਪਹਿਲਾਂ ਫ਼ੌਜ 'ਚ ਗਿਆ, ਫਿਰ ਪੈਨਸ਼ਨ ਆ ਕੇ ਔ ਹੁਣ ਆਟਾ ਪੀਹੀ ਜਾਂਦਾ। ਗਾਹਾਂ ਮੁੰਡੇ ਕੀ ਪਾਏ ਉਹਨੇ ਚਮਿਆਰਾਂ ਆਲੇ ਕੰਮ 'ਚ? ਇੱਕ ਫ਼ੌਜੀ ਐ, ਦੂਜਾ ਪਟਵਾਰੀ, ਜੱਟਾਂ ਦੇ ਉੱਤੋਂ ਦੀ ਐ ਇੱਕ ਤਰ੍ਹਾਂ ਪ੍ਰੀਤਮ ਸੂੰ। ਤੂੰ ਗੌਰ ਕਰਕੇ ਦੇਖ।" ਬਦਰੇ ਨੇ ਤਲੇ ਵਿੱਚ ਦੀ ਆਖ਼ਰੀ ਡੋਰ ਕੱਢੀ ਅਤੇ ਜੁੱਤੀ ਨੂੰ ਪੱਥਰੀ ਉੱਤੇ ਰੱਖ ਕੇ ਇੱਕ ਅੱਖ ਮੀਚੀ। ਜੁੱਤੀ ਉਹਨੂੰ ਸ਼ੁੱਧ ਬਣੀ ਹੋਈ ਦਿਸ ਰਹੀ ਸੀ।
ਫਿਰ ਐਂ ਕਰ, ਜਾ ਵੇ ਰਾਮਿਆ, ਆਪਣੇ ਮਾਮੇ ਕੋਲ ਈ ਵਗ ਜਾ। ਉੱਥੇ ਜਿਹੜੇ ਕੰਮ 'ਚ ਪਾਊ ਤੈਨੂੰ, ਉਹ ਪੈ ਜੀਂ। ਛੱਡ ਖਹਿੜਾ ਚੱਠਿਆਂ ਦਾ।" ਦਿਆਲੋ ਨੇ ਜਿਵੇਂ ਮਨ ਕਰੜਾ ਕੀਤਾ ਹੋਵੇ, ਫਿਰ ਕਹਿਣ ਲੱਗੀ, "ਮਾਮੇ ਦੇ ਪੁੱਤ ਫ਼ੌਜ 'ਚ ਭਰਤੀ ਹੋ ਕੇ ਬਸਰੇ ਬਗ਼ਦਾਦ ਕਿਹੜਾ ਨਹੀਂ ਤੁਰੇ ਫਿਰਦੇ। ਬੁੜੱਖਾ ਆ ਖੜ੍ਹਾ ਏ। ਜੇ ਤੂੰ ਚੱਠੇ ਛੱਡ ਕੇ ਬੁੜੱਖੀਂ ਜਾ ਬੈਠਾ ਤਾਂ ਕੀ ਫ਼ਰਕ ਪੈਂਦਾ ਏ, ਰਹੇਂਗਾ ਤਾਂ ਸਾਡੇ ਦਿਲ ਅੰਦਰ ਈ। ਬੰਦੇ ਨੂੰ ਘਰ ਬੈਠੇ ਨੂੰ ਰੋਟੀ ਨਹੀਂ ਮਿਲਦੀ। ਹੁਣ ਉਹ ਜ਼ਮਾਨੇ ਨਹੀਂ ਰਹੇ ਭਾਈ। ਸਾਡਾ ਤਾਂ ਜੂਨ ਗੁਜ਼ਾਰਾ ਹੋਈ ਗਿਆ। ਮਹਿੰਗਾ ਹੋਈ ਗਿਆ, ਸਸਤਾ ਹੋਈ ਗਿਆ। ਰੋਟੀ ਖਾਤਰ ਦੇਹਲੀਓਂ ਬਾਹਰ ਹੋਣਾ ਲਾਜ਼ਮੀ ਐ।" ਬਦਰੇ ਨੇ ਸਿਆਣਾ ਜਿਹਾ ਬਣ ਕੇ ਗੱਲਾਂ ਆਖੀਆਂ। "ਪਹਿਲਾਂ ਮੈਂ ਆਪ ਗੱਲ ਕਰਕੇ ਆਉਂਨੀ ਆਂ ਪ੍ਰੀਤਮ ਨਾਲ, ਬਈ ਭਾਈ ਰਾਮਾ ਹੁਣ ਤੇਰੇ ਕੋਲ ਛੱਡਣਾ।" ਦਿਆਲੋ ਉਸ ਵੇਲੇ ਆਪਣੇ ਪੇਕੀਂ ਜਾਣ ਦੀ ਤਿਆਰੀ ਕਰਨ ਲੱਗੀ। ਸੰਗਰੂਰ ਨਾਭਾ ਗੇਟ ਬਾਣੀਆਂ ਦੀ ਆਟਾ ਚੱਕੀ ਸੀ। ਆਲੇ-ਦੁਆਲੇ ਦੇ ਕਿੰਨੇ ਸਾਰੇ ਲੋਕ ਇੱਥੇ ਆਟਾ ਪਿਹਾਉਣ ਆਉਂਦੇ। ਇਹ ਆਟਾ ਚੱਕੀ ਵੀ ਇੰਜਣ ਨਾਲ ਚੱਲਦੀ ਸੀ। ਦੁਪਹਿਰੇ ਜਿਹੇ ਉਹ ਮਸ਼ੀਨ ਚਲਾਉਂਦੇ ਸਨ। ਅੱਧੀਆਂ ਬੋਰੀਆਂ ਦੇ ਅੰਬਾਰ ਲੱਗੇ ਰਹਿੰਦੇ। ਖਾਸਾ ਦਿਨ ਛਿਪੇ ਤੱਕ ਚੱਕੀ ਚੱਲਦੀ ਰਹਿੰਦੀ। ਸਾਰਾ ਪੀਹਣਾ ਕੱਢ ਕੇ ਹੀ ਪ੍ਰੀਤਮ ਬੁੜੱਖਿਆਂ ਨੂੰ ਜਾਂਦਾ ਸੀ। ਕਦੇ-ਕਦੇ ਮਸ਼ੀਨ ਅੱਧੀ ਰਾਤ ਤੱਕ ਵੀ ਚੱਲਦੀ। ਇਹ ਉਦੋਂ ਹੁੰਦਾ ਜਦੋਂ ਪੀਹਣਾ ਬਹੁਤਾ ਪਿਆ ਹੁੰਦਾ। ਜਿਹੜੇ ਲੋਕ ਆਥਣੇ ਜਿਹੇ ਆ ਕੇ ਬੋਰੀ ਰੱਖ ਜਾਂਦੇ ਸਨ, ਉਹਨਾਂ ਦਾ ਪੀਹਣਾ ਅਖ਼ੀਰ ਵਿੱਚ ਪਾਇਆ ਜਾਂਦਾ। ਉਹ ਬਾਰੀ ਨਾਲ ਪੀਹਣਾ ਕੱਢਦੇ। ਕੋਈ ਜ਼ੋਰ ਵਾਲਾ ਬੰਦਾ ਪਹਿਲਾਂ ਵੀ ਪਿਹਾ ਕੇ ਲੈ ਜਾਂਦਾ, ਪਰ ਅਜਿਹਾ ਉਹ ਕਦੇ-ਕਦੇ ਹੀ ਕਰਦੇ। ਸਾਰਾ ਕੰਮ ਨਿਬੇੜ ਕੇ ਹੀ ਇੰਜਣ ਬੰਦ ਹੁੰਦਾ। ਅਜਿਹਾ ਜਦੋਂ ਕਦੇ ਹੁੰਦਾ, ਉਸ ਦਿਨ ਪ੍ਰੀਤਮ ਪਿੰਡ ਨਹੀਂ ਜਾਂਦਾ ਸੀ। ਲਾਲਿਆਂ ਦੇ ਘਰੋਂ ਰੋਟੀ ਆ ਜਾਂਦੀ ਸੀ। ਨਹਾ-ਧੋ ਕੇ ਉਹ ਰੋਟੀ ਖਾਂਦਾ ਤੇ ਮੰਜਾ ਡਾਹ ਕੇ ਉੱਥੇ ਹੀ ਕਿਤੇ ਪੈ ਜਾਂਦਾ। ਜਦੋਂ ਕਦੇ ਉਹ ਸੰਗਰੂਰ ਰਾਤ ਕੱਟਦਾ, ਅਗਲੇ ਦਿਨ ਪੌ ਫੁੱਟਦੀ ਨਾਲ ਜਾਗ ਕੇ ਪਿੰਡ ਦਾ ਗੇੜਾ ਮਾਰ ਆਉਂਦਾ ਸੀ। ਬਾਣੀਏ ਪ੍ਰੀਤਮ ਨੂੰ ਤਨਖ਼ਾਹ ਪੂਰੀ ਦਿੰਦੇ ਸਨ, ਹੋਰ ਮਦਦ ਵੀ ਉਹਦੀ ਕਰਦੇ ਰਹਿੰਦੇ। ਉਹ ਜਾਣਦੇ ਸਨ ਕਿ ਪ੍ਰੀਤਮ ਫ਼ੌਜੀ ਬੰਦਾ ਹੈ, ਵਕਤ ਦਾ ਪੂਰਾ ਪਾਬੰਦ ਹੈ, ਇਮਾਨਦਾਰ ਹੈ, ਕੰਮ ਦਾ ਕਰਿੰਦਾ ਹੈ। ਪੂਰੀ ਦੇਹ ਤੋੜ ਕੇ ਕੰਮ ਕਰਦਾ ਹੈ। ਵੱਡੀ ਗੱਲ, ਉਹ ਛੁੱਟੀ ਨਹੀਂ ਕਰਦਾ ਸੀ। ਹੱਡਾਂ-ਪੈਰਾਂ ਦਾ ਤਕੜਾ ਸੀ, ਇਸ ਲਈ ਢਿੱਲਾ-ਮੱਠਾ ਵੀ ਨਹੀਂ ਹੁੰਦਾ ਸੀ। ਉਹਨੂੰ ਕਦੇ ਕੋਈ ਸਰੀਰਕ ਤਕਲੀਫ਼ ਹੁੰਦੀ ਤਾਂ ਉਹ ਮਾਲਕਾਂ ਨੂੰ ਦੱਸਦਾ ਨਹੀਂ ਸੀ, ਆਪਣਾ ਇਲਾਜ ਆਪ ਹੀ ਕਰ ਲੈਂਦਾ। ਫ਼ੌਜ ਵਿੱਚ ਰਹਿਣ ਕਰਕੇ ਕਿੰਨੀਆਂ ਸਾਰੀਆਂ ਅੰਗਰੇਜ਼ੀ ਦਵਾਈਆਂ ਉਹ ਆਪਣੇ ਹੱਥ ਥੱਲੇ ਰੱਖਦਾ। ਜਦੋਂ ਲੋੜ ਹੁੰਦੀ ਵਰਤ ਲੈਂਦਾ, ਤਨਖ਼ਾਹ ਚੜ੍ਹੇ ਮਹੀਨੇ ਫੜ ਲੈਂਦਾ। ਉਹਨੇ ਮਾਲਕਾਂ ਤੋਂ ਕਦੇ ਪੇਸ਼ਗੀ ਪੈਸੇ ਨਹੀਂ ਮੰਗੇ ਸਨ। ਉਹਨੂੰ ਕੋਈ ਐਬ-ਬੈਲ ਵੀ ਨਹੀਂ ਸੀ। ਫ਼ੌਜੀ ਹੋਣ ਕਰਕੇ ਬੱਸ ਇੱਕੋ ਆਦਤ ਸੀ, ਰਾਤ ਨੂੰ ਰੋਟੀ ਖਾਣ ਤੋਂ ਪਹਿਲਾਂ ਸ਼ਰਾਬ ਦਾ ਇੱਕ ਪੈੱਗ ਮਾਰਦਾ ਸੀ। ਉਹ ਅੰਗਰੇਜ਼ੀ ਸ਼ਰਾਬ ਪੀਂਦਾ ਜਾਂ ਸਿਆਲਾਂ ਵਿੱਚ ਰੰਮ। ਉਹਦਾ ਤਰਕ ਸੀ ਕਿ ਇੱਕ ਪੈੱਗ ਮਾਰਨ ਨਾਲ ਦਿਨ ਦਾ ਸਾਰਾ ਥਕੇਵਾਂ ਉਤਰ ਜਾਂਦਾ ਹੈ ਤੇ ਨੀਂਦ ਚੰਗੀ ਆਉਂਦੀ ਹੈ। ਉਹ ਆਖਦਾ, ਰੋਟੀ ਵੀ ਸੁਆਦ ਲੱਗਦੀ ਹੈ। ਜਿਸ ਦਿਨ ਕਦੇ ਉਹ ਸੰਗਰੂਰ ਰਾਤ ਕੱਟਦਾ, ਲਾਲੇ ਉਹਦੀ ਆਦਤ ਨੂੰ ਜਾਣਦੇ ਸਨ ਅਤੇ ਆਪ ਹੀ ਰੋਟੀ ਤੋਂ ਪਹਿਲਾਂ ਉਹਦੇ ਲਈ ਪਊਆ ਲਿਆ ਦਿੰਦੇ ਸਨ। ਉਹ ਹਿਸਾਬ ਲਾਉਂਦੇ ਕਿ ਇੰਨਾ ਕਰਨ ਨਾਲ ਮਿਸਤਰੀ ਖ਼ੁਸ਼ ਰਹੇਗਾ ਅਤੇ ਅਗਲੇ ਦਿਨ ਪਹਿਲਾਂ ਵਾਂਗ ਹੀ ਚੰਗਾ ਕੰਮ ਕਰੇਗਾ। ਉਸ ਦਿਨ ਤਾਂ ਉਹ ਸ਼ੱਕਰ ਵਿੱਚ ਦੇਸੀ ਘਿਓ ਪਵਾ ਕੇ ਇੱਕ ਰੋਟੀ ਵੱਧ ਵੀ ਖਾ ਜਾਂਦਾ। ਇੱਕ ਰੋਟੀ ਵੱਧ ਇਸ ਕਰਕੇ ਹੀ ਖਾਂਦਾ ਕਿਉਂਕਿ ਉਸ ਨੇ ਉਸ ਦਿਨ ਵੱਧ ਪੀਤੀ ਹੁੰਦੀ। ਪਊਆ ਤਾਂ ਉਹਦੇ ਲਈ ਬਹੁਤ ਵਾਧੂ ਹੁੰਦਾ। ਉਹ ਪਿੰਡ ਹੁੰਦਾ ਤਾਂ ਇਸੇ ਪਊਏ ਦੇ ਉਹਨੇ ਦੋ ਪੈੱਗ ਬਣਾਉਣੇ ਸਨ, ਜਦੋਂ ਕਿ ਉਹ ਇੱਕ ਪੈੱਗ ਦੀ ਮਾਰ ਸੀ। ਸੰਗਰੂਰ ਪਊਆ ਪੀ ਕੇ ਪ੍ਰੀਤਮ ਗਾਉਣ ਲੱਗਦਾ, ਮੂੰਹ ਵਿੱਚ ਗੁਣਗੁਣਾਉਂਦਾ, ਜਿਵੇਂ ਚਰਖਾ ਕੂਕਦਾ ਹੋਵੇ।
ਪ੍ਰੀਤਮ ਵਿੱਚ ਬੱਸ ਇੱਕੋ ਨੁਕਸ ਸੀ ਕਿ ਉਹ ਜ਼ਬਾਨ ਦਾ ਰੁੱਖਾ ਸੀ। ਸਪੱਸ਼ਟ ਗੱਲ ਕਰਦਾ। ਜਿਹੜੀ ਗੱਲ ਕਹਿ ਦਿੱਤੀ, ਬੱਸ ਕਹਿ ਦਿੱਤੀ। ਆਖੀ ਗੱਲ ਵਿੱਚ ਫ਼ਰਕ ਨਹੀਂ ਆਉਣ ਦਿੰਦਾ ਸੀ। ਲਾਲੇ ਆਖਦੇ, "ਪ੍ਰੀਤਮ ਸੂ ਦਾ ਰੁੱਖਾ ਸੁਭਾਅ ਏ।" ਪ੍ਰੀਤਮ ਆਖਦਾ, "ਆਪਾਂ ਤਾਂ ਸਾਫ਼ ਬੰਦੇ ਆਂ ਭਾਈ, ਮੂੰਹ 'ਤੇ ਕਹਿਣ ਵਾਲੇ।" ਸਬੱਬ ਨਾਲ ਉਸ ਦਿਨ ਪ੍ਰੀਤਮ ਹਾਲੇ ਘਰ ਹੀ ਸੀ, ਬੱਸ ਸੰਗਰੂਰ ਨੂੰ ਤੁਰਨ ਵਾਲਾ ਹੀ ਸੀ। ਸਾਈਕਲ ਝਾੜ-ਪੂੰਝ ਕੇ ਅਤੇ ਚੱਕਿਆਂ ਦੀ ਹਵਾ ਟੋਹ ਕੇ ਉਹਨੇ ਵਿਹੜੇ ਵਿੱਚ ਖੜ੍ਹਾ ਰੱਖਿਆ ਸੀ। ਦੁਪਹਿਰ ਦੀ ਰੋਟੀ ਅਜੇ ਉਹਨੇ ਪਿੰਡ ਹੀ ਖਾ ਲਈ ਸੀ, ਨਹੀਂ ਤਾਂ ਹਮੇਸ਼ਾ ਨਾਲ ਲੈ ਕੇ ਜਾਂਦਾ ਹੁੰਦਾ। ਸਵੇਰੇ ਤੁਰਨ ਵੇਲੇ ਇੱਕ ਪਰੌਂਠਾ ਚਾਹ ਨਾਲ ਖਾ ਲੈਂਦਾ ਸੀ। ਉਸ ਦਿਨ ਪਿੰਡ ਵਿੱਚ ਉਹਨੂੰ ਕੋਈ ਕੰਮ ਸੀ, ਇਸ ਲਈ ਉਹ ਮਾਲਕਾਂ ਨੂੰ ਕਹਿ ਕੇ ਆਇਆ ਸੀ ਕਿ ਉਹ ਕੱਲ੍ਹ ਨੂੰ ਦੇਰ ਨਾਲ ਆਵੇਗਾ, ਬੱਸ ਮਸ਼ੀਨ ਚਲਾਉਣ ਵੇਲੇ ਨੂੰ ਅੱਪੜ ਜਾਵੇਗਾ। ਭੈਣ ਤੇ ਭਾਣਜੇ ਨੂੰ ਆਏ ਦੇਖ ਕੇ ਉਹ ਬਹੁਤ ਖੁਸ਼ ਹੋਇਆ। ਦਿਆਲੋ ਦਾ ਸਿਰ ਪਲੋਸਿਆ ਤੇ ਰਾਮੇ ਨੂੰ ਬੁੱਕਲ ਵਿੱਚ ਲੈ ਕੇ ਪਿਆਰ ਕਰਨ ਲੱਗਿਆ। ਦਿਆਲੋ ਪ੍ਰੀਤਮ ਤੋਂ ਖਾਸੇ ਵਰ੍ਹੇ ਛੋਟੀ ਸੀ। ਉਹ ਭਰਾ ਨੂੰ ਰਾਜ਼ੀ-ਬਾਜ਼ੀ ਦਾ ਪੁੱਛ ਕੇ ਭਰਜਾਈ ਕੋਲ ਮੰਜੇ ਉੱਤੇ ਜਾ ਬੈਠੀ। ਭਰਜਾਈ ਨੇ ਉਹਨੂੰ ਗਲ ਨਾਲ ਲਾਇਆ ਸੀ ਅਤੇ ਫਿਰ ਮੰਜੇ ਉੱਤੇ ਪਏ ਵਾਧੂ ਜਿਹੇ ਕੱਪੜਿਆਂ ਨੂੰ ਪਰ੍ਹੇ ਹਟਾ ਕੇ ਦਿਆਲੋ ਨੂੰ ਸਿਰਹਾਣੇ ਵਾਲੇ ਪਾਸੇ ਆਪਣੇ ਕੋਲ ਬਿਠਾ ਲਿਆ। "ਚਾਹ ਧਰ ਲੈ, ਚੱਲ ਮੈਂ ਵੀ ਪੀ ਜਾਨਾਂ ਘੁੱਟ। ਨਾਲੇ ਏਸ ਬਹਾਨੇ ਦਿਆਲੋ ਨਾਲ ਦੋ ਗੱਲਾਂ ਕਰ ਲੈਨਾਂ। ਕੁਵੇਲਾ ਹੋਈ ਜਾਂਦਾ ਏ, ਲਾਲਾ ਉਡੀਕੀ ਜਾਂਦਾ ਹੋਊ।" ਪ੍ਰੀਤਮ ਨੇ ਨਛੱਤਰੋ ਨੂੰ ਕਾਹਲ ਨਾਲ ਤਾੜ ਕੇ ਆਖਿਆ। ਪਹਿਲਾਂ ਤਾਂ ਦਿਆਲੋ ਨੇ ਮਨ ਬਣਾਇਆ ਸੀ ਕਿ ਉਹ ਬੜੁੱਖੀ ਜਾ ਕੇ ਆਪਣੇ ਭਰਾ ਨਾਲ ਗੱਲ ਕਰੇਗੀ ਅਤੇ ਫਿਰ ਜਿਵੇਂ ਉਹ ਹੁੰਗਾਰਾ ਭਰੇਗਾ, ਰਾਮੇ ਨੂੰ ਉੱਥੇ ਛੱਡ ਆਵੇਗੀ। ਪਰ ਉਹਨੇ ਤਿਆਰ ਹੁੰਦੀ ਕਰਦੀ ਨੇ ਇਰਾਦਾ ਕੀਤਾ, ਕਿਉਂ ਨਾ ਉਹ ਰਾਮੇ ਨੂੰ ਨਾਲ ਹੀ ਲੈ ਜਾਵੇ। ਪੁੱਛਣ ਨੂੰ ਕੀ ਐ, ਪ੍ਰੀਤਮ ਉਹਦਾ ਭਰਾ ਏ, ਮਾਂ-ਪਿਓ ਜਾਇਆ, ਉਹ ਕੋਈ ਦੂਜਾ ਤਾਂ ਨਹੀਂ। ਉਹ ਉਹਦੀ ਗੱਲ ਮੋੜਦਾ ਨਹੀਂ। ਨਾਲੇ ਉਹ ਤਾਂ ਰਾਮੇ ਨੂੰ ਮੋਹ ਈ ਬਹੁਤ ਕਰਦਾ ਏ, ਪੁੱਤਾਂ ਨਾਲੋਂ ਵੱਧ ਰੱਖੂ ਇਹਨੂੰ। ਮੈਂ ਤਾਂ ਭਾਈ ਪ੍ਰੀਤਮ ਸਿਆਂ ਰਾਮੇ ਨੂੰ ਤੇਰੇ ਕੋਲ ਛੱਡਣ ਆਈ ਆਂ, ਕਿਵੇਂ ਕਰ, ਹੁਣ ਤੂੰ ਰੱਖ ਇਹਨੂੰ। ਚਾਹ ਦੀ ਬਾਟੀ ਮੂੰਹ ਨੂੰ ਲਾ ਕੇ ਦਿਆਲੋ ਨੇ ਗੱਲ ਤੋਰੀ, "ਕਿਉਂ ਸਰਦਾਰ, ਬਦਰਾ ਸੂ ਕੀ ਆਖਦਾ ਏ?" ਪ੍ਰੀਤਮ ਨੇ ਜਿਵੇਂ ਭਣੋਈਏ ਦਾ ਮਜ਼ਾਕ ਉਡਾਇਆ ਹੋਵੇ। "ਉਹ ਪੁੱਛ ਲੈ ਇਹਨੂੰ।" ਦਿਆਲੋ ਰਾਮੇ ਵੱਲ ਝਾਕੀ। "ਬਾਪੂ ਕਹਿੰਦਾ ਜੁੱਤੀਆਂ ਸਿਊਣ 'ਤੇ ਨਹੀਂ ਲਾਉਣਾ ਤੈਨੂੰ, ਨਾ ਜੱਟਾਂ ਦੇ ਸੀਰੀ-ਪਾਲੀ ਰਲਣ ਦੇਣਾ ਏ।" ਰਾਮਾ ਨਿਝੱਕ ਹੋ ਕੇ ਬੋਲਿਆ। "ਹੋਰ ਫਿਰ ਕੀ ਕਰੇਂਗਾ ਤੂੰ?" ਪ੍ਰੀਤਮ ਨੇ ਗੰਭੀਰ ਹੋ ਕੇ ਪੁੱਛਿਆ। "ਤੂੰ ਭਾਈ ਪ੍ਰੀਤਮ ਸਿਆਂ ਜਸਬੀਰ ਲਖਵੀਰ ਵਾਂਗੂੰ ਸਿਰੇ ਲਾ ਇਹਨੂੰ। ਏਸੇ ਕਰਕੇ ਛੱਡਣ ਆਈ ਆਂ ਮੈਂ ਇਹਨੂੰ ਤੇਰੇ ਕੋਲ।" "ਛੱਡਣ ਨੂੰ ਤਾਂ ਠੀਕ ਐ ਭਾਈ, ਇੱਥੇ ਰਹੀ ਜਾਵੇ, ਸਾਨੂੰ ਕੋਈ ਫ਼ਰਕ ਨਹੀਂ ਪੈਂਦਾ।" ਫਿਰ ਪੁੱਛਣ ਲੱਗਿਆ, "ਇਹਨੂੰ ਪੜ੍ਹਨ ਕਿਉਂ ਨਹੀਂ ਲਾਇਆ? ਸਕੂਲ ਤਾਂ ਚੱਠੀ ਵੀ ਹੈਗਾ।" "ਡੇਰੇ ਜਾਂਦਾ ਸੀ, ਹਟ ਗਿਆ ਉੱਥੋਂ। ਖ਼ਬਰੇ ਕੀ ਪਹਿਰ ਗਿਆ ਇਹਨੂੰ।" ਦਿਆਲੋ ਦੱਸ ਰਹੀ ਸੀ। "ਕਿਉਂ, ਡੇਰੇ ਕੀ ਸੀ?" "ਡੇਰੇ ਪੜ੍ਹਨ ਜਾਂਦਾ ਸੀ।" "ਉੱਥੇ ਦਾ ਸਕੂਲ ਡੇਰੇ 'ਚ ਲੱਗਦਾ ਏ?" "ਨਹੀਂ ਮਾਮਾ ਪਿਰਥੀ ਦਾਸ ਦੇ ਡੇਰੇ ਜਾਂਦਾ ਸੀ ਮੈਂ। ਬਾਬਾ punjabi ਦੀ ਪੜ੍ਹਾਈ ਕਰਾਉਂਦਾ ਏ, ਗੁਰਮੁਖੀ ਜਿਹਨੂੰ ਕਹਿੰਦੇ ਆ, ਪੈਂਤੀ ਅੱਖਰੀ।" ਰਾਮੇ ਨੇ ਖੋਲ੍ਹ ਕੇ ਗੱਲ ਦੱਸੀ। "ਅੱਛਾ-ਅੱਛਾ, ਉਹ ਕਿਹੜੀ ਪੜ੍ਹਾਈ ਹੁੰਦੀ ਐ? ਉਹ ਤਾਂ ਘਰ ਦੀ ਪੜ੍ਹਾਈ ਐ।" ਪ੍ਰੀਤਮ ਹੱਸਣ ਲੱਗ ਪਿਆ। "ਹੋਰ ਭਾਈ ਕਿਹੜੀ ਪੜ੍ਹਾਈ?" ਦਿਆਲੋ ਹੈਰਾਨ ਸੀ। "ਸਰਕਾਰੀ ਸਕੂਲ ਦੀ ਪੜ੍ਹਾਈ। ਥੋਡੇ ਪਿੰਡ ਹੈ ਨਹੀਂ ਚੌਥੀ ਤੱਕ ਪ੍ਰਾਇਮਰੀ ਸਕੂਲ?" ਪ੍ਰੀਤਮ ਹੈਰਾਨ ਸੀ ਕਿ ਦਿਆਲੋ ਨੂੰ ਇੰਨਾ ਵੀ ਨਹੀਂ ਪਤਾ।
ਬੇਬੇ, ਮਾਮਾ ਉਸ ਸਕੂਲ ਦੀ ਗੱਲ ਕਰਦਾ ਜਿਹੜਾ ਬਾਣੀਆਂ ਦੀ ਧਰਮਸ਼ਾਲਾ 'ਚ ਲੱਗਦਾ, ਹੈ ਨੀ ਆਪਣੇ ਪਿੰਡ? ਉੱਥੇ ਕੋਈ ਅੱਡ ਪੜ੍ਹਾਈ ਐ ਕਿਤੇ? ਹੋਰ ਅਸਲੀ ਪੜ੍ਹਾਈ ਤਾਂ ਉਹੀ ਐ। ਨਾ ਭਾਈ, ਉੱਥੇ ਨੀ ਕਦੇ ਗਿਆ ਇਹ। ਤੂੰ ਭਾਈ ਦਿਆਲੋ ਕਿਹੜੀਆਂ ਗੱਲਾਂ ਕਰਦੀ ਐਂ, ਥੋਨੂੰ ਕਾਸੇ ਦਾ ਪਤਾ ਤਾਂ ਹੈ ਨੀ, ਅਨਪੜ੍ਹਾਂ ਜਿਹਿਆਂ ਨੂੰ, ਪ੍ਰੀਤਮ ਹਰਖਿਆਂ ਬੋਲ ਰਿਹਾ ਸੀ। ਹੁਣ ਭਾਈ ਪ੍ਰੀਤਮਾ ਇੱਥੇ ਲਾ ਦੇ ਇਹਨੂੰ, ਇੱਥੇ ਵੀ ਥੋਡੇ ਹੋਣਾ ਸਰਕਾਰੀ ਸਕੂਲ, ਤੂੰ ਆਪਦੇ ਮੁੰਡਿਆਂ ਜਿੰਨਾ ਈ ਪੜ੍ਹਾ ਇਹਨੂੰ, ਮੈਂ ਤੇਰਾ ਗੁਣ ਨੀ ਭੁਲਾਉਂਦੀ ਸਾਰੀ ਉਮਰ, ਦਿਆਲੋ ਬਹੁਤ ਅਧੀਨ ਜਿਹੀ ਹੋ ਕੇ ਬੋਲ ਰਹੀ ਸੀ। ਓਏ, ਤੇਰੀ ਉਮਰ ਕਿੰਨੀ ਹੋ ਗੀ ਰਾਮਿਆ? ਇਹਨੂੰ ਭਾਈ ਸੁੱਖ ਨਾਲ ਚੌਦ੍ਹਵਾਂ ਸਾਲ ਲੱਗਿਆ ਵਿਆ, ਦਿਆਲੋ ਨੇ ਜਵਾਬ ਦਿੱਤਾ। ਪ੍ਰੀਤਮ ਤਾੜੀ ਮਾਰ ਕੇ ਹੱਸ ਪਿਆ, ਕਹਿੰਦਾ, ਹੁਣ ਤਾਂ ਭਾਈ ਗਈ ਉਮਰ ਇਹਦੀ। ਐਨੀ ਐਨੀ ਉਮਰ ਦੇ ਤਾਂ ਮੁੰਡੇ ਅੱਠਵੀਂ ਪਾਸ ਕਰ ਜਾਂਦੇ ਨੇ, ਇਹਨੂੰ ਹੁਣ ਬੁੱਢ ਵਲੇਟ ਨੂੰ ਕਿਹੜਾ ਵੜਨ ਦੇ ਦੂ ਸਕੂਲ 'ਚ, ਬੱਕਰੀਆਂ ਚਬਾਤਰੂ ਨੂੰ। ਦਿਆਲੋ ਨਿਮੋਝਣੀ ਜਿਹੀ ਹੋ ਕੇ ਬੈਠੀ ਸੀ। ਅੱਜ ਤਾਂ ਤੁਸੀਂ ਇੱਥੇ ਈ ਓ ਮਾਂ-ਪੁੱਤ, ਮੈਂ ਚੱਲਦਾਂ, ਸੁਨੇਹਾ ਮੁੜ ਆਊਂਗਾ, ਆ ਕੇ ਕਰਦੇ ਆਂ ਭਾਈ ਗੱਲ। ਕੋਈ ਨੀ, ਤੂੰ ਸੰਸਾ ਨਾ ਕਰ ਬਹੁਤਾ, ਬਣਾਉਨੇ ਆਂ ਕੋਈ ਸਕੀਮ। ਜਦੋਂ ਤੂੰ ਆ ਗਈ ਭਾਈ ਦਿਆਲੋ, ਕਰਾਂਗੇ ਕੁਛ ਤਾਂ। ਪ੍ਰੀਤਮ ਕਾਹਲ ਨਾਲ ਸਾਈਕਲ ਤੋਰ ਕੇ ਘਰੋਂ ਬਾਹਰ ਹੋ ਗਿਆ। ਦਿਆਲੋ ਪਿੰਡੋਂ ਤੁਰਨ ਲੱਗੀ ਬਦਰੇ ਨੂੰ ਚਾਰ ਰੋਟੀਆਂ ਪਕਾ ਕੇ ਆਈ ਸੀ। ਕਹਿੰਦੀ, ਰਾਤ ਦੀ ਦਾਲ ਪਈ ਐ ਤਪਲੇ 'ਚ, ਜਦੋਂ ਜੀਅ ਕਰਿਆ ਤੱਤੀ ਕਰਕੇ ਖਾ ਲਈਂ ਰੋਟੀ। ਅਸੀਂ ਤਾਂ ਮਾਂ-ਪੁੱਤ ਹੁਣ ਉੱਥੇ ਜਾ ਕੇ ਈ ਖਾਵਾਂਗੇ, ਦਿਨ ਚੜ੍ਹੀ ਜਾਂਦਾ ਏ। ਪ੍ਰੀਤਮ ਦੇ ਜਾਣ ਪਿੱਛੋਂ ਨਛੱਤਰੋ ਨੇ ਚੁੱਲ੍ਹੇ 'ਤੇ ਹੋਰ ਰੋਟੀਆਂ ਲਾਹੀਆਂ। ਕੱਦੂ ਦੀ ਸਬਜ਼ੀ ਬਚੀ ਪਈ ਸੀ, ਹਰੇ ਗੰਢੇ ਛਿੱਲ ਕੇ ਰੱਖ ਦਿੱਤੇ। ਬਾਣੀਏ ਦੀ ਹੱਟ ਤੋਂ ਸ਼ੱਕਰ ਲਿਆ ਕੇ ਵਿੱਚ ਦੇਸੀ ਘਿਓ ਪਾ ਦਿੱਤਾ। ਉਹਨਾਂ ਦਿਨਾਂ ਵਿੱਚ ਦੇਸੀ ਘਿਓ ਹੀ ਹੁੰਦਾ ਸੀ, ਦਸੌਰੂ ਤਾਂ ਕੋਈ ਜਾਣਦਾ ਵੀ ਨਹੀਂ ਸੀ। ਮਾਂ-ਪੁੱਤ ਨੇ ਖੁਸ਼ ਹੋ ਕੇ ਰੋਟੀ ਖਾਧੀ। ਨਣਦ-ਭਰਜਾਈ ਗੱਲਾਂ ਮਾਰਨ ਬੈਠ ਗਈਆਂ। ਪਹਿਲਾਂ ਤਾਂ ਕੁਝ ਚਿਰ ਕੋਲ ਬੈਠਾ ਰਾਮਾ ਉਹਨਾਂ ਦੀਆਂ ਗੱਲਾਂ ਸੁਣਦਾ ਰਿਹਾ, ਕਦੇ ਹੱਸਦਾ, ਕਦੇ ਉਦਾਸ ਜਿਹਾ ਹੋ ਜਾਂਦਾ। ਫਿਰ ਪਰ੍ਹਾਂ ਹੋ ਕੇ ਤੂਤ ਦੀ ਛਾਂ ਹੇਠ ਮੰਜੀ ਡਾਹ ਕੇ ਪੈ ਗਿਆ ਤੇ ਸੌਂ ਗਿਆ। ਪਹਿਲਾਂ ਤਾਂ ਨਛੱਤਰੋ ਕੁੜੀਆਂ ਦੀ ਸੁੱਖ-ਸਾਂਦ ਪੁੱਛਦੀ ਰਹੀ, ਉਹਨਾਂ ਦੇ ਜਵਾਕਾਂ ਬਾਰੇ, ਸੱਸਾਂ ਬਾਰੇ ਅਤੇ ਪ੍ਰਾਹੁਣਿਆਂ ਦੇ ਕੰਮ-ਕਾਰ ਬਾਰੇ ਉਹਨਾਂ ਨੇ ਸਾਰੀਆਂ ਗੱਲਾਂ ਕੀਤੀਆਂ। ਫਿਰ ਦਿਆਲੋ ਨੇ ਉਹਦੇ ਮੁੰਡਿਆਂ ਦੀ ਗੱਲ ਤੋਰੀ, ਅਖੇ ਉਹ ਹਾਲੇ ਤੱਕ ਵਿਆਹੇ ਕਿਉਂ ਨਹੀਂ? ਨਛੱਤਰੋ ਨੇ ਦੱਸਿਆ ਤਾਂ ਦਿਆਲੋ ਹੈਰਾਨ ਹੋ ਕੇ ਰਹਿ ਗਈ। ਆਖ ਰਹੀ ਸੀ, ਇਹ ਤਾਂ ਅਚਰਜ ਗੱਲ ਐ ਭਾਬੀ, ਉਹ ਐਨੇ ਆਪ-ਹੁਦਰੇ ਕਿਉਂ ਹੋ ਗਏ? ਜ਼ਮਾਨਾ ਦੇਖ ਲੈ ਕਿਹੜਾ ਆ ਗਿਆ। ਫੌਜੀ ਤਾਂ ਕਹਿੰਦਾ ਮੈਂ ਕਿਸੇ ਰੈਂਕ 'ਤੇ ਹੋ ਜਾਂ, ਫੇਰ ਵਿਆਹ ਕਰਾਊਂਗਾ। ਰੈਂਕ ਕੀ ਭਾਬੀ? ਬਈ ਤਰੱਕੀ ਹੋ ਜੇ, ਤਨਖ਼ਾਹ ਵਧ ਜੇ। ਤਨਖ਼ਾਹ ਖ਼ਬਰੇ ਕਦੋਂ ਵਧੂ, ਇਹ ਤਾਂ ਉਹੀ ਜਾਣਦਾ ਏ ਜਿਊਣ ਜੋਗਾ। ਨਾਲੇ ਆਖੂਗਾ ਹਾਲੇ ਤਾਂ ਕੱਲੇ ਈ ਠੀਕ ਆਂ, ਕੀ ਜੰਜਾਲ 'ਚ ਪੈਣਾ ਏ। ਕਦੇ-ਕਦੇ ਬਾਹਲਾ ਭੈੜਾ ਬੋਲਦਾ ਏ, ਪਿਓ ਵਰਗਾ ਏ ਨਾ। ਕੀ ਬੋਲਦਾ ਏ? ਅਖੇ ਕੀ ਪਤਾ ਲੜਾਈ ਫੇਰ ਲੱਗ ਜੇ, ਗੋਲੀ ਠੰਡੀ ਹੋ ਜੈ। ਹਾਏ-ਹਾਏ ਕੁੜੇ, ਐਂ ਕਿਉਂ ਬੋਲਦਾ ਨਿਮਾਣਾ? ਦਿਆਲੋ ਨੇ ਸੱਚਮੁੱਚ ਦਾ ਉਦਾਸ ਬੋਲ ਕੱਢਿਆ। ਪਰ ਅਗਲੇ ਬਿੰਦ ਹੀ ਅੱਖਾਂ 'ਚ ਚਿਰਾਗ ਬਾਲ ਕੇ ਕਹਿੰਦੀ, ਅੱਗੇ ਪਿਓ ਨਹੀਂ ਸੀ ਫ਼ੌਜ 'ਚ, ਦੇਖ ਕਿੰਨਾ ਕੁਸ਼ ਬਣਾ ਤਾ, ਸਾਰੇ ਰੰਗ-ਭਾਗ ਲੱਗ ਗਏ, ਨਾਲੇ ਜਿਹਦੀ ਆ ਗਈ ਉਹ ਤਾਂ ਏਧਰ ਕਿਹੜਾ ਨਹੀਂ ਮੁੱਕ ਜਾਂਦਾ। ਜਿਉਂਦਾ ਰਹੇ ਭਾਈ, ਜਦੋਂ ਮਰਜ਼ੀ ਕਰਾਵੇ ਵਿਆਹ।
ਹੋਰ ਆਪਣੀ ਕਿਹੜਾ ਮੰਨਦਾ ਏ ਉਹ?" ਨਛੱਤਰੋ ਦੇ ਬੋਲਾਂ ਵਿੱਚ ਭਿੱਜਿਆ-ਭਿੱਜਿਆ ਲਹਿਰਾ ਸਨ। "ਤੇ ਦੂਜਾ ਪਟਵਾਰੀ?" ਦਿਆਲੋ ਨੇ ਗੱਲ ਬਦਲੀ। "ਉਹ ਕਹਿੰਦਾ ਮੈਂ ਪਟਵਾਰੀ ਆਂ।" "ਪਟਵਾਰੀ ਐ, ਫਿਰ ਕੀ ਐ?" "ਅਖੇ ਮੈਂ ਜੱਟਾਂ ਨੂੰ ਲੁੱਟ-ਲੁੱਟ ਖਾਨਾਂ, ਜੱਟ ਮੈਨੂੰ ਸਤਿ ਸ੍ਰੀ ਅਕਾਲ ਆਖਦੇ ਨੇ। ਮੈਂ ਤਾਂ ਜੱਟਾਂ ਦੇ ਉੱਤੋਂ ਦੀ ਆਂ ਹੁਣ। ਮੈਂ ਕਿਸੇ ਜੁੱਤੀਆਂ ਗੰਢਣ ਆਲੇ ਚਮਿਆਰ ਦੀ ਕੁੜੀ ਨਹੀਂ ਲੈਣੀ, ਨਾ ਈ ਕਿਸੇ ਸੀਰੀ ਸਪਟੇ ਦਾ ਡੁੱਕਾ ਮੈਂ। ਮੈਂ ਤਾਂ ਕਿਸੇ ਮੁਲਾਜ਼ਮ ਦੀ ਕੁੜੀ ਲੈ ਕੇ ਆਊਂ। ਅਗਲਾ ਦੇਊਗਾ ਵੀ। ਕੋਈ ਨੰਗ ਚਮਿਆਰ ਮੈਨੂੰ ਕੀ ਦੇ ਦੂ?" ਨਛੱਤਰੋ ਆਪਣੀ ਜਾਨ 'ਚ ਹੁੱਬ ਕੇ ਦੱਸ ਰਹੀ ਸੀ। "ਅੱਛਾ, ਇਹ ਗੱਲ ਐ।" ਦਿਆਲੋ ਦੇ ਸ਼ਬਦਾਂ ਵਿੱਚ ਝੋਰਾ ਜਾਗਿਆ। ਉਹ ਆਪਣੇ ਧੁਰ ਅੰਦਰ ਕਿਧਰੇ ਸੋਚਣ ਲੱਗੀ, ਜੇ ਕਿਤੇ ਉਹਦਾ ਰਾਮਾ ਵੀ ਠਿਕਾਣੇ ਲੱਗ ਜੇ, ਵਿਆਹ-ਸ਼ਾਦੀ ਦੀ ਗੱਲ ਤਾਂ ਦੂਰ, ਨਿਮਾਣਾ ਰੋਟੀ ਦੇ ਸਿਰੇ ਹੀ ਹੋ ਜੇ। ਹੁਣ ਤਾਂ ਔ ਬੈਠਾ ਨਿਰਾ ਡੰਗਰ ਦਾ ਡੰਗਰ, ਨਾ ਕੰਮ ਦਾ ਨਾ ਕਾਰ ਦਾ। ਰਾਮੇ ਨੂੰ ਤੁਸੀਂ ਵੱਡਾ ਕਰ ਲਿਆ, ਇਹਨੂੰ ਛੋਟੇ ਹੁੰਦੇ ਹੀ ਸਕੂਲ ਭੇਜਣ ਲੱਗਣਾ ਸੀ। ਨਛੱਤਰੋ ਆਖ ਰਹੀ ਸੀ। "ਮੈਨੂੰ ਕੀ ਪਤਾ ਸੀ ਭਾਈ ਇਹਨਾਂ ਗੱਲਾਂ ਦਾ, ਮੈਂ ਤਾਂ ਡੇਰੇ ਜਾਂਦੇ ਸਮਝੀ ਰੱਖਿਆ, ਕੀ ਪਤਾ ਸੀ ਹੋਰ ਪੜ੍ਹਾਈ ਐ ਸਕੂਲਾਂ 'ਚ ਹੋਰ ਪੜ੍ਹਾਈ।" "ਡੇਰੇ ਤੁਸੀਂ ਇਹਨੂੰ ਭੇਜਣ ਹੀ ਕਿਉਂ ਲੱਗੇ ਸੀ?" ਨਛੱਤਰੋ ਨੇ ਪੁੱਛਿਆ। "ਇਹਦਾ ਪਿਓ ਕਦੇ-ਕਦੇ ਐਨੀ ਰਮਜ਼ ਦਿੰਦਾ ਹੁੰਦਾ ਬਈ ਗੁਰਮੁਖੀ ਦੇ ਅੱਖਰਾਂ ਦਾ ਸਿਆਣੂ ਹੋ ਕੇ ਮਾਹਰਾਜ ਦਾ ਪਾਠੀ ਬਣ ਜੂ ਰਾਮਾ ਆਪਣਾ। ਕਿਸੇ ਗੁਰਦੁਆਰੇ ਜਾ ਬੈਠੂ, ਜੱਟਾਂ ਤੋਂ ਖਹਿੜਾ ਛੁੱਟੂ, ਛਾਂ 'ਚ ਬੈਠਿਆ ਕਰੂ, ਚੰਗਾ ਖਾਇਆ-ਪੀਆ ਕਰੂ। ਚਮਿਆਰ ਦੇ ਤਾਂ ਕੱਪੜਿਆਂ 'ਚੋਂ ਚੰਮ ਦਾ ਮੁਸ਼ਕ ਨਹੀਂ ਨਿਕਲਦਾ। ਲੈ ਦੇਖ, ਇਹ ਨਵੀਂ ਜਾਗ ਆ ਗਈ ਚਮਿਆਰਾਂ 'ਚ, ਅਖੇ ਅਸੀਂ ਚਮਿਆਰਾਂ ਆਲਾ ਕੰਮ ਨਹੀਂ ਕਰਨਾ। ਤੇਰੇ ਭਾਈ ਦਾ ਵੀ ਤਾਂ ਇਹੀ ਪਰਚਾਰ ਐ ਪਹਿਲੇ ਦਿਨੋਂ।" ਨਛੱਤਰੋ ਦਾ ਬਹੁਤਾ ਇਸ਼ਾਰਾ ਆਪਣੇ ਘਰ ਵੱਲ ਸੀ, ਜਿਵੇਂ ਉਹਦੇ ਆਪਣੇ ਘਰ ਵਿੱਚ ਅਥਾਹ ਗੌਰਵ ਹੋਵੇ, ਜਿਵੇਂ ਉਹ ਜੱਗ-ਜਹਾਨ ਤੋਂ ਉੱਚੀ-ਉੱਚੀ ਹੋਵੇ। ਕੰਧਾਂ ਦੇ ਪਰਛਾਵੇਂ ਲੰਬੇ ਹੋਣ ਲੱਗੇ ਸਨ, ਪਰ ਉਹਨਾਂ ਦੀਆਂ ਗੱਲਾਂ ਨਹੀਂ ਮੁੱਕੀਆਂ। ਤੂਤ ਥੱਲੇ ਮੰਜੀ 'ਤੇ ਪਿਆ ਰਾਮਾ ਇੱਕਦਮ ਉੱਠ ਕੇ ਬੈਠ ਗਿਆ, ਜਿਵੇਂ ਕੋਈ ਝਟਕਾ ਵੱਜਿਆ ਹੋਵੇ। ਹੋ ਸਕਦਾ ਏ ਉਹਦੀ ਮੰਜੀ ਨੂੰ ਧੁੱਪ ਆ ਗਈ ਹੋਵੇ, ਪਰ ਇਹ ਗੱਲ ਨਹੀਂ ਸੀ। ਧੁੱਪ ਦਾ ਅਹਿਸਾਸ ਤਾਂ ਉਹਨੂੰ ਜਾਗਣ ਨਾਲ ਹੀ ਹੋਇਆ ਸੀ। ਉਹਨੂੰ ਇੱਕ ਸੁਪਨਾ ਆ ਰਿਹਾ ਸੀ, ਜਿਵੇਂ ਉਹਦੇ ਸਿਰ ਤੇੜ ਦੇ ਕੱਪੜੇ ਕਿਸੇ ਨੇ ਜ਼ਬਰਦਸਤੀ ਉਤਾਰ ਲਏ ਹੋਣ। ਪਤਾ ਨਹੀਂ ਕੌਣ ਸੀ ਉਹ ਅਤੇ ਕਿੱਧਰ ਉਹਦੇ ਕੱਪੜੇ ਲੈ ਕੇ ਭੱਜ ਗਿਆ ਸੀ। ਉਹ ਅਲਫ਼-ਨੰਗਾ ਹੋ ਗਿਆ ਸੀ ਅਤੇ ਫਿਰ ਆਪਣੇ ਆਪ ਨੂੰ ਬਚਾਉਂਦਾ, ਆਪਣੇ ਆਪ ਨੂੰ ਛੁਪਾਉਂਦਾ ਉਹ ਇੱਧਰ-ਉੱਧਰ ਲੁਕਦਾ ਫਿਰਦਾ ਸੀ। ਉਹ ਜਿਸ ਕਿਸੇ ਵੀ ਹਨੇਰੇ ਖੂੰਜੇ ਵਿੱਚ ਜਾ ਕੇ ਖੜ੍ਹਾ ਹੁੰਦਾ, ਉਹਨੂੰ ਆਪਣਾ ਆਪ ਨੰਗਾ ਦਿਸਣ ਲੱਗਦਾ। ਉਹਨੂੰ ਬੇਹੱਦ ਸ਼ਰਮ ਆਉਂਦੀ ਅਤੇ ਉਹ ਉੱਥੋਂ ਬੇਤਹਾਸ਼ਾ ਭੱਜ ਜਾਂਦਾ। ਉਹ ਪੂਰੇ ਜ਼ੋਰ ਨਾਲ ਭੱਜਦਾ ਸੀ, ਪਰ ਉਹਤੋਂ ਭੱਜਿਆ ਨਹੀਂ ਜਾਂਦਾ ਸੀ, ਜਿਵੇਂ ਉਹਦੀਆਂ ਲੱਤਾਂ ਵਿੱਚ ਜਾਨ ਹੀ ਨਾ ਰਹਿ ਗਈ ਹੋਵੇ। ਫਿਰ ਉਹ ਕੀ ਦੇਖਦਾ, ਉਹ ਕਿਸੇ ਘਰ ਦੇ ਵਿਹੜੇ ਵਿੱਚ ਨੰਗਾ ਖੜ੍ਹਾ ਹੈ। ਘਰ ਪਤਾ ਨਹੀਂ ਕੀਹਦਾ ਹੈ। ਉਸ ਦੇ ਘਰ ਦੇ ਆਲੇ-ਦੁਆਲੇ ਕੋਠਿਆਂ ਦੇ ਬਨੇਰਿਆਂ ਤੋਂ ਲੋਕ ਉਹਨੂੰ ਦੇਖ ਰਹੇ ਸਨ ਅਤੇ ਤਾੜੀਆਂ ਮਾਰ-ਮਾਰ ਹੱਸ ਰਹੇ ਹਨ। ਔਰਤਾਂ, ਮਰਦ ਅਤੇ ਬੱਚੇ, ਜਵਾਨ ਕੁੜੀਆਂ ਦੀ ਭੀੜ ਹੈ। ਉਹ ਬੌਂਦਲ ਜਾਂਦਾ ਹੈ, ਉੱਥੋਂ ਭੱਜਣਾ ਚਾਹੁੰਦਾ ਹੈ, ਪਰ ਕਿਧਰੇ ਵੀ ਪੈਰ ਨਹੀਂ ਪੁੱਟ ਸਕਦਾ। ਉਹ ਚੀਕਾਂ ਮਾਰਨੀਆਂ ਚਾਹੁੰਦਾ ਹੈ, ਪਰ ਆਵਾਜ਼ ਨਹੀਂ ਨਿਕਲ ਰਹੀ। ਉਹਦਾ ਸਾਹ ਬੰਦ ਹੋਣ ਲੱਗਦਾ ਹੈ। ਉਹ ਘਬਰਾ ਕੇ ਉੱਠ ਬੈਠਦਾ ਹੈ। ਕਿਧਰੇ ਕੁਝ ਵੀ ਨਹੀਂ ਹੈ। ਉਹਦੀ ਮਾਂ ਅਤੇ ਮਾਮੀ ਗੱਲਾਂ ਕਰਦੀਆਂ-ਕਰਦੀਆਂ ਚੁੱਪ ਹੋ ਕੇ ਉਹਦੇ ਵੱਲ ਹੈਰਾਨੀ ਨਾਲ ਦੇਖਣ ਲੱਗਦੀਆਂ ਹਨ। ਉੱਚਾ ਬੋਲ ਕੱਢ ਕੇ ਮਾਮੀ ਪੁੱਛਦੀ ਹੈ, "ਕਰ ਲਈ ਨੀਂਦ ਪੂਰੀ? ਚਾਹ ਧਰਾਂ ਭਾਈ?" ਰਾਮਾ ਉਹਨਾਂ ਵੱਲ ਸਿਰਫ਼ ਦੇਖ ਰਿਹਾ ਹੈ। ਆਥਣ ਨੂੰ ਨਣਦ-ਭਰਜਾਈ ਰੋਟੀ-ਟੁੱਕ ਦਾ ਆਹਰ ਜਿਹਾ ਕਰ ਰਹੀਆਂ ਸਨ। ਦਿਨ ਛਿਪ ਚੁੱਕਿਆ ਸੀ।
ਪਰ ਧਰਤੀ ਉੱਤੇ ਅਜੇ ਅਲੋਪ ਹੋ ਚੁੱਕੇ ਸੂਰਜ ਦੀ ਲੋਅ ਸੀ। ਬੰਦਾ ਦੂਰੋਂ ਦਿਸਦਾ ਸੀ। ਪ੍ਰੀਤਮ ਦਾ ਸਾਈਕਲ ਖੜਕਿਆ। ਉਸ ਦਿਨ ਸੰਗਰੂਰ ਜਾ ਕੇ ਚੱਕੀ ਦਾ ਕੰਮ ਕਰਦਾ ਉਹ ਸਾਰਾ ਦਿਨ ਰਾਮੇ ਬਾਰੇ ਹੀ ਸੋਚਦਾ ਰਿਹਾ ਸੀ। ਭੈਣ ਦੇ ਪਿਆਰ ਦਾ ਉਹਨੂੰ ਪੂਰਾ ਅਹਿਸਾਸ ਸੀ। ਉਹ ਕਿਵੇਂ ਹਮਾ ਜਿਹਾ ਰੱਖ ਕੇ ਗੱਲਾਂ ਆਖ ਰਹੀ ਸੀ। ਇਹ ਸਾਰੀਆਂ ਗੱਲਾਂ ਪ੍ਰੀਤਮ ਦੇ ਦਿਲ ਅੰਦਰ ਡੂੰਘਾ ਉਤਰ ਗਈਆਂ ਸਨ। ਉਹਨੂੰ ਬਹੁਤਾ ਹੀ ਸ਼ਿੱਦਤ ਨਾਲ ਮਹਿਸੂਸ ਹੁੰਦਾ ਕਿ ਦਿਆਲੋ ਦਾ ਮਸਲਾ ਨਹੀਂ ਇਹ, ਇਹ ਉਹਦਾ ਆਪਣਾ ਮਸਲਾ ਹੈ। ਉਹਦੀ ਕਈ ਪਾਸੇ ਨਿਗਾਹ ਗਈ ਸੀ ਰਾਮੇ ਲਈ। ਕਦੇ ਉਹਨੂੰ ਕੋਈ ਕੰਮ ਸੁੱਝਦਾ, ਕਦੇ ਕੋਈ। ਅਖ਼ੀਰ ਉਹ ਇਹੀ ਫ਼ੈਸਲਾ ਲੈ ਕੇ ਬੁੜਖਿਆਂ ਨੂੰ ਤੁਰਿਆ ਕਿ ਰਾਮੇ ਨੂੰ ਉਹ ਆਪਣੇ ਨਾਲ ਹੀ ਰੱਖੇਗਾ, ਉਹਨੂੰ ਆਟਾ ਚੱਕੀ ਦੇ ਕੰਮ ਵਿੱਚ ਪੂਰਾ ਮਾਹਰ ਕਰ ਦੇਵੇਗਾ। ਇਹ ਕੰਮ ਕੋਈ ਮਾੜਾ ਨਹੀਂ, ਕੰਮ ਦਾ ਕਰਿੰਦਾ ਬਣ ਜਾਵੇਗਾ, ਕਮਾਈ ਦਾ ਕੰਮ ਹੈ, ਆਪਣੀ ਸੋਹਣੀ ਰੋਟੀ ਖਾਣ ਲੱਗੇਗਾ। ਨਾਲੇ ਬੱਦਰਾ ਸੂਹ ਦੇ ਬੋਲ ਪੂਰੇ ਹੋ ਜਾਣਗੇ। ਮੁੰਡਾ ਕੱਚੇ ਚੰਮ ਦੀ ਹਵਾੜ ਅਤੇ ਜੱਟਾਂ ਦੀ ਮਾਰ ਤੋਂ ਬਚ ਜਾਵੇਗਾ। ਪ੍ਰੀਤਮ ਨਹਾ-ਧੋ ਕੇ ਰੋਟੀ ਖਾਣ ਬੈਠਾ ਤਾਂ ਦਿਆਲੋ ਲਗਾਤਾਰ ਉਹਦੇ ਮੂੰਹ ਵੱਲ ਝਾਕੀ ਜਾ ਰਹੀ ਸੀ। ਰਾਮਾ ਵੀ ਉੱਥੇ ਹੀ ਬੈਠਾ ਸੀ। ਉਹਨਾਂ ਮਾਂ-ਪੁੱਤਾਂ ਨੇ ਰੋਟੀ ਹਾਲੇ ਖਾਣੀ ਸੀ। ਦਿਆਲੋ ਨੇ ਹੀ ਆਖ ਦਿੱਤਾ ਸੀ, "ਪਹਿਲਾਂ ਭਾਬੀ ਪ੍ਰੀਤਮ ਸੂਹ ਨੂੰ ਪਾ ਦੇ ਰੋਟੀ, ਕੰਮ ਤੋਂ ਆਇਆ ਭੁੱਖਾ ਹੋਣਾ ਏ, ਆਪਾਂ ਫੇਰ ਖਾ ਲਾਂਗੇ।" ਰੋਟੀ ਖਾਂਦੇ ਚੁੱਪ-ਚੱਪ ਕਰਦੇ ਪ੍ਰੀਤਮ ਨੇ ਆਖਿਆ, "ਦਿਆਲੋ ਭਾਈ, ਰਾਮੇ ਨੂੰ ਛੱਡ ਜਾ ਬੱਸ, ਤੂੰ ਜਾ ਬੇਸ਼ੱਕ ਪਿੰਡ ਨੂੰ। ਮੈਂ ਇਹਨੂੰ ਆਪਣੇ ਆਲਾ ਕੰਮ ਈ ਸਿਖਾਊਂਗਾ, ਸਿੱਖਣ ਦੀ ਉਮਰ ਐ ਇਹਦੀ, ਐਨ ਬੰਦਾ ਬਣਾ ਦੂੰ, ਭੋਰਾ ਸੰਸਾ ਨਾ ਕਰ ਤੂੰ, ਇਹ ਪੜ੍ਹਿਆਂ ਲਿਖਿਆਂ ਦੇ ਉੱਤੋਂ ਦੀ ਰਹੂ, ਹੋਰ ਦੱਸ?" ਦਿਆਲੋ ਦਾ ਮਨ ਥੈਂ ਸਿਰ ਆ ਗਿਆ। ਉਹਨੂੰ ਤਸੱਲੀ ਹੋਈ, ਬੋਲੀ, "ਚੰਗਾ ਵੀਰਾ, ਜਿਵੇਂ ਤੂੰ ਠੀਕ ਸਮਝਦਾ ਏਂ। ਇਹਨੂੰ ਟੁਕੜੇ ਪਾ ਦੇ ਬੱਸ, ਮੈਂ ਤੇਰਾ ਗੁਣ ਨੀ ਭੁਲਾਉਂਦੀ।" "ਬੱਸ ਠੀਕ ਐ, ਕਹਿ ਦੇ ਜਾ ਕੇ ਬੱਦਰਾ ਸੂਹ ਨੂੰ।" ਧੰਨਵਾਦ।